ਜਿਹੜੀਆਂ ਸੰਗਤਾਂ ਨੇ ਬਾਬਾ ਵਲੀ ਕੰਧਾਰੀ ਜਾਣਾ ਜੀ, ਗੁਰਦੁਆਰਾ ਸਾਹਿਬ ਦੇ ਮੇਨ ਗੇਟ ਵੱਲ ਆ ਜਾਓ। ਸੰਗਤ ਬਿਲਕੁਲ ਤਿਆਰ ਹੈ ਜਾਣ ਵਾਸਤੇ ਜੀ। ਇੱਕੋ ਵਾਰੀ ਅਸੀਂ ਸੰਗਤ ਨੂੰ ਲੈ ਕੇ ਜਾਣਾ ਹੈ, ਬਾਰ-ਬਾਰ ਅਸੀਂ ਨਹੀਂ ਜੇ ਜਾਣਾ। ਇਸ ਵਾਸਤੇ ਮੈਂ ਐਲਾਨ ਕਰ ਰਿਹਾ ਬਾਰ-ਬਾਰ, ਜਿਨ੍ਹਾਂ ਨੇ ਜਾਣਾ ਹੈ ਉਹ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਵੱਲ ਆ ਜਾਓ। ਆਪਣਾ ਆਪਣਾ ਪਹਿਚਾਨ ਪੱਤਰ ਜਿਹੜਾ ਹੈ ਗਲ ਦੇ ਵਿੱਚ ਲਮਕਾ ਕੇ ਤੇ ਫਿਰ ਆਇਆ ਜੇ।
ਲਓ ਜੀ, ਸੰਗਤ ਅੱਜ ਸਾਡੀ ਤਿਆਰ ਹੈ ਵਲੀ ਕੰਧਾਰੀ ਵੱਲ ਜਾਣ ਦੇ ਲਈ, ਤੇ ਬਾਬਿਆਂ ਨੂੰ ਦੇਖਦੇ ਆ ਹੁਣ ਕਿਵੇਂ ਰਾਹਾਂ ਜਾਣਗੇ।
ਹੁਣ ਐ ਦੇਖਦੇ ਆ ਵੀ ਬਾਬੇ ਸਾਡੇ ਜਾਣਗੇ ਕਿ ਨਹੀਂ ਜਾਣਗੇ, ਘਰ ਦੇ ਵਿਚਾਰੇ।
ਇਸ ਵਕਤ ਤੁਸੀਂ ਸਾਨੂੰ ਦੇਖ ਰਹੇ ਹੋ ਜੀ ਸ਼੍ਰੀ ਪੰਜਾ ਸਾਹਿਬ ਤੋਂ, ਤੇ ਅੱਜ ਅਸੀਂ ਚੱਲੇ ਹਾਂ ਇਸ ਤੋਂ ਬਾਅਦ ਹੁਣ ਵਲੀ ਕੰਧਾਰੀ ਦੀ ਪਹਾੜੀ ਤੇ, ਜਿੱਥੋਂ ਗੁਰੂ ਨਾਨਕ ਪਾਤਸ਼ਾਹ ਦੇ ਉੱਪਰਲੇ ਪਾਸੇ ਪੱਥਰ ਸਿੱਟਿਆ ਸੀਗਾ। ਅਸੀਂ ਤਾਂ ਪਹਿਲਾਂ ਪਿਛਲੇ ਵਲੌਗ ਰਾਹੀਂ ਪਿਛਲੇ ਸਾਲ ਤੁਹਾਨੂੰ ਦਰਸ਼ਨ ਵੀ ਕਰਾਏ ਆ। ਐਤਕੀ ਅਸੀਂ ਪੂਰੇ ਪਰਿਵਾਰ ਨਾਲ, ਸਾਰੀ ਸੰਗਤ ਨਾਲ ਜਾ ਰਹੇ ਹਾਂ ਤੇ ਦਿਖਾਉਂਦੇ ਹਾਂ ਨਾਲ ਨਾਲ ਤੁਹਾਨੂੰ ਕਿਵੇਂ ਰਹਿੰਦਾ ਸਫ਼ਰ। ਜਿਹੜੀ ਪਰਮਿਸ਼ਨ ਹੈ ਜੀ ਉਹ ਵੈਸੇ ਗਿਆਰਾਂ ਵਜੇ ਤੱਕ ਹੁੰਦੀ ਹੈ, ਤੁਹਾਨੂੰ ਮੈਂ ਦੱਸਦਾ।
ਚਲੋ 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 ਚਲੋ, ਆਓ ਅਸੀਂ ਅੱਗੇ ਆ ਡੈਡੀ।
ਬਹੁਤ ਮੁਸ਼ਕਲ ਸਪੈਸ਼ਲ ਪਰਮਿਸ਼ਨ ਲਈ ਹੈਗੀ ਤੇ ਜਾਣ ਦੇ ਲਈ, ਤੇ ਦੇਖਦੇ ਹਾਂ ਹੁਣ ਬਾਹਰਲੇ ਪਾਸੇ ਚੱਲਦੇ ਹਾਂ।
ਮਾੜਾ ਸਾਈਡ ਦਿਓ ਜੀ।
ਚਲੋ ਚਲੋ ਚਲੋ। ਪੰਜਾ ਸਾਹਿਬ ਤੁਹਾਨੂੰ ਪਤਾ ਹੈ ਗੇਟ ਦੇ ਉੱਪਰਲੇ ਗੇਟ ਦੇ ਉੱਪਰ ਬਿਲਕੁਲ ਸਿਕਿਉਰਿਟੀ ਹੁੰਦੀ ਆ, ਸਖਤ ਪਹਿਰਾ, ਤੇ ਬਾਹਰ ਬਹੁਤ ਘੱਟ ਜਾਣ ਦਿੰਦੇ ਨੇ। ਜਿਹੜਾ ਪਹਿਲਾ ਜਥਾ ਸੀ ਸਵੇਰੇ ਉਹ ਨਿਕਲ ਗਿਆ ਸੀਗਾ ਕੋਈ ਮੇਰੇ ਖਿਆਲ 'ਚ ਦਸ ਕੁ ਵਜੇ। ਇਸ ਕਰਕੇ ਤੁਹਾਨੂੰ ਮੈਂ ਦੱਸਦਾ ਸਵੇਰੇ ਜਿੰਨਾ ਜਲਦੀ ਨਿਕਲੋਗੇ ਉਨਾ ਜਲਦੀ ਵਧੀਆ ਹੈ।
ਦੇਖ ਕੇ ਦੇਖ ਕੇ ਸਿਰ ਬਚਾ ਕੇ ਆਇਓ।
ਇਹ ਜੀ ਗੁਰਦੁਆਰਾ ਪੰਜਾ ਸਾਹਿਬ ਦਾ ਬਾਹਰਲਾ ਪਾਸਾ ਹੈਗਾ, ਤੇ ਇੱਥੇ ਆ ਸਾਰੀ ਸੰਗਤ ਦੀ ਲਾਈਨ ਲੱਗੀ ਹੈਗੀ ਤੇ ਪੂਰਾ ਵਲੀ ਕੰਧਾਰੀ ਤੇ ਜਾਣ ਲਈ। ਜਿਵੇਂ ਤੁਹਾਨੂੰ ਦੱਸਿਆ ਅੰਦਰ ਬਾਹਰ ਸਖਤ ਪਹਿਰਾ ਹੁੰਦਾ, ਕਿਤੇ ਵੀ ਬਾਜ਼ਾਰ 'ਚ ਕਿਤੇ ਵੀ ਨਹੀਂ ਇੱਥੇ ਜਾਣ ਦਿੱਤਾ ਜਾਂਦਾ। ਪਿਛਲੇ ਸਾਲ ਅਸੀਂ ਇੱਥੋਂ ਜਦੋਂ ਵਾਪਸ ਨਿਕਲੇ ਸੀ ਉਦੋਂ ਵੀ ਬੜੀ ਮੁਸ਼ਕਲ ਜਾਣ ਦਿੱਤਾ ਸੀਗਾ। ਇਹ ਖੜੀ ਜੀ ਆਪਣੀ ਸੰਗਤ ਸਾਰੀ। ਹਾਂਜੀ, ਲੱਗ ਗਏ ਲਾਈਨ 'ਚ? ਚਲੋ। ਲਾਸਟ ਈਅਰ ਨਾ ਸਾਨੂੰ ਲੱਗੇ ਸੀ ਕੋਈ ਪੈਂਤੀ ਕੁ ਮਿੰਟ, ਪੈਂਤੀ ਚਾਲੀ ਮਿੰਟ 'ਚ ਅਸੀਂ ਬਿਲਕੁਲ ਉੱਪਰਲੇ ਪਾਸੇ ਟੌਪ 'ਤੇ ਪਹੁੰਚ ਗਏ ਸੀਗੇ। ਐਤਕੀ ਸਾਡੇ ਨਾਲ ਇੰਜਣ ਵੱਡੇ ਹੈਗੇ ਤੇ ਬਾਪੂ ਹੋਰੀ ਬਜ਼ੁਰਗ ਹੈ, ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ, ਸਵਾ ਘੰਟਾ, ਡੇਢ ਘੰਟਾ ਜਾਂ ਕਿੰਨਾ ਟਾਈਮ ਲੱਗਦਾ ਉੱਪਰ ਪਹੁੰਚਣ ਨੂੰ। ਮੈਂ ਕਹਿੰਦਾ ਹੁਣ ਇੰਜਣ ਕਿਹੜਾ ਵੱਡਾ ਇੰਜਣ, ਉਹ ਆ ਆ ਵੱਡਾ ਇੰਜਣ ਆ, ਚਾਚਾ ਨੂੰ ਕਾਕੇ ਚਾਚੇ ਨੂੰ ਲਾਓ ਮੂਹਰੇ, ਵੱਡੀਆਂ ਬਲਾਂਗਾਂ ਵਾਲਾ ਇੰਜਣ ਆ ਇਹ, ਛੇਤੀ ਪਹੁੰਚ ਜਾਂਗੇ ਪਿੱਛੇ ਪਿੱਛੇ ਲੱਗੇ। ਲੈ ਜੀ, ਹਾਂ ਨਾਲੇ ਨਿਸ਼ਾਨੀ ਦਿਖੀ ਜਾਊਗੀ ਵੀ ਬੰਦੇ ਆਪਣੇ ਜਾ ਰਹੇ ਹੈਗੇ। ਇਹ ਨਾਲ ਜੀ ਸਾਡੇ ਗੁਆਂਢੀ ਪਿੰਡ ਦੀ ਸੰਗਤ ਹੈ, ਢੱਡਰੀਆਂ ਤੇ ਰਾਜੀਆ।
ਡੈਡੀ ਹੋਰੀ ਡੈਡੀ ਹੋਰੀ ਤਾਂ ਉੱਥੇ ਜਾ ਕੇ ਚੀਕ ਮਾਰਨਗੇ।
ਹਾਂਜੀ, ਦੋ ਪਿੰਡ ਨੇਗੇ ਤੇ ਵੀਹ ਜਾਣੇ ਆ ਹੁਣ ਅਸੀਂ, ਵੀਹ ਜਾਣੇ ਟੋਟਲ ਹੋਏ ਆ। ਵੀਹ ਜਾਣੇ ਨੂੰ ਉੱਪਰ ਜਾਵਾਂਗੇ ਹੌਲੀ ਹੌਲੀ ਸਾਰਿਆਂ ਨੂੰ ਲੈ ਕੇ। ਲਓ ਜੀ, ਹੌਲੀ ਹੌਲੀ ਕਰਕੇ ਬੰਦੇ ਚੜ੍ਹਦੇ ਹੁੰਦੇ ਸਾਡੇ, ਹਿੰਮਤ ਨਹੀਂ ਹਾਰਨੇ ਨੇ। ਜਦੋਂ ਕੈਮਰਾ ਆ ਜਾਂਦਾ ਫਿਰ ਉਹਦੀ ਤੁਰ ਪੈਂਦੇ ਆ ਵੀ ਕਿਤੇ ਇਹ ਨਾ ਰਿਕਾਰਡ ਹੋ ਜੇ ਵੀ ਖੜੇ ਆ। ਹਾਂ
ਨਹੀਂ ਵੀ ਪ੍ਰੂਫ ਦੇ ਕੇ ਫਿਰ ਬਾਅਦ ਚ ਕਿਆ ਕਰਨਗੇ, ਤੁਹਾਡੇ ਤਾਂ ਉੱਥੇ ਨਹੀਂ ਚੜਿਆ ਗਿਆ।
ਨਹੀਂ, ਲੱਕ ਜੇ ਤੇ ਹੱਥ ਦਾ ਧਰਨ ਲੱਗ ਗਏ, ਗੱਡੀ ਡਾਊਨ ਹੋਣ ਲੱਗੀ ਥੋੜੀ ਜੀ।
ਆਈ ਆਈ ਹੋਰ ਫਿਰ ਇਹਨਾਂ ਨੂੰ ਭੱਜਣਾ ਪੈ ਜਾਂਦਾ।
ਦੇਖੋ ਜੀ ਇਕੱਠ, ਤੇ ਉੱਪਰੋਂ ਸੰਗਤ ਉਤਰਨ ਵਾਲੀ ਵਾਹਵਾ, ਹੁਣ ਚੜ੍ਹਨ ਵਾਲੀ ਘੱਟ ਹੈ।
ਤੁਸੀਂ ਐਂ ਕਰੋ, ਤੁਸੀਂ ਉਹ ਮੂਹਰੇ ਲੱਗੋ, ਅਸੀਂ ਤੁਹਾਡੇ ਮਗਰ ਮਗਰ।
ਕੈਮਰਾ ਤੁਹਾਨੂੰ ਦੱਸਾਂ ਬੈਠਣ ਨਹੀਂ ਦਿੰਦਾ, ਲਾਲਾ ਲਾਲਾ ਕਰਾਉਂਦਾ ਕੈਮਰਾ ਉਹਦੀ ਉਹਦੀ
ਨਹੀਂ, ਹੁਣ ਅਸੀਂ ਐ ਸੋਚਿਆ ਵੀ ਸੰਗਤਾਂ ਨੂੰ ਅੱਗੇ ਲਾ ਦਿੰਦੇ ਆ, ਅਸੀਂ ਪਿੱਛੇ ਜਾਵਾਂਗੇ, ਕਿਉਂਕਿ ਜਦੋਂ ਅਸੀਂ ਪਿੱਛੇ ਜਾਂਦੇ ਆ, ਅੱਗੇ ਜਾਂਦੇ ਆ, ਫਿਰ ਇਹਨਾਂ ਨੂੰ ਐ ਹੋ ਜਾਂਦਾ ਵੀ ਉਹ ਤਾਂ ਅੱਗੇ ਲੰਘ ਗਏ, ਅਸੀਂ ਪਿੱਛੇ ਰਹਿ ਗਏ ਆ।
ਆ ਵੀ ਅਸੀਂ ਪਿੱਛੇ ਰਹਿੰਦੇ ਆ, ਮੋਟੀਵੇਟ ਮੋਟੀਵੇਟ ਕਰਾਂਗੇ ਹੁਣ ਪਿੱਛੋਂ। ਹੈਂ, ਮੌਸਮ ਅੱਜ ਪੂਰਾ ਸਾਫ਼ ਹੈ ਜੀ, ਧੁੱਪ ਨਿਕਲੀ ਹੋਈ ਹੈ।
ਮੰਮੀ ਨੂੰ ਵੀ ਪੂਰੀ ਦਿੱਤੀ ਆ।
ਮੈਨੂੰ ਲੱਗਦਾ ਕੋਈ ਪੰਦਰਾਂ ਕੁ ਦਿਨਾਂ ਬਾਅਦ ਧੁੱਪ ਦੇਖੀ ਅਸੀਂ ਅੱਜ।
ਅੱਧੀ ਨੇ ਨਹੀਂ ਅਸਰ ਕਰਨਾ
ਤੇ ਆਪਣੇ ਪੰਜਾਬ 'ਚ ਵੀ ਉਧਰਲੇ ਪਾਸੇ ਵੀ ਦੇਖ ਲਓ ਧੂੰਆਂ ਧਾਰ ਗਰਦ ਹੋਈ ਪਈ ਸੀ।
ਬਹਿ ਕੇ ਨਾ।
ਪੰਜਾ ਸਾਹਿਬ ਪਹਾੜੀ ਇਲਾਕਾ ਹੈ, ਇੱਥੇ ਜਿਹੜਾ ਮੌਸਮ ਹੈ ਸਾਫ਼ ਹੀ ਰਹਿੰਦਾ ਹੁੰਦਾ, ਜਿੰਨੇ ਵਾਰੀ ਵੀ ਆਏ ਆ ਐਵੇਂ ਹੀ ਦੇਖਿਆ। ਥੋੜੀ ਥੋੜੀ ਦੂਰ ਜੀ ਇਹ ਬਣੇ ਹੋਏ ਆ ਪੱਥਰਾਂ ਦੇ ਘੜਕੜ ਇਹਨਾਂ ਨੇ ਬਣਾਤੇ ਇਸ ਵਾਰ, ਮਤਲਬ ਦਮ ਲੈਣ ਦੇ ਲਈ ਹਨਾ। ਪਿਛਲੀ ਵਾਰ ਨਾਲੋਂ ਰਸਤੇ ਦੀ ਜਿਹੜੀ ਇੰਪਰੂਵਮੈਂਟ ਹੈ। ਹਾਂਜੀ, ਕੀ ਕਹਿੰਦੇ ਆ, ਗੋਡੇ ਰਿਪਲੇਸ ਹੋਣਗੇ ਕਿ ਲੈ ਕੇ ਜਾਣਗੇ?
ਗੋਡੇ ਗੋਲੀਆਂ ਲੈ ਕੇ ਆਏ ਨੇ,
ਮੈਂ ਕਿਹਾ ਜਾਂਦੀ ਵਾਰੀ ਦਾ ਕੰਮ ਲੈ ਲਓ ਇਹਨਾਂ ਤੋਂ ਵੀ, ਵੈਸੇ ਤਾਂ ਬਦਲਾਈ ਦੇਣੇ ਆਪਾਂ। ਜਾਂਦੀ ਵਾਰ ਦਾ ਕੰਮ ਲੈ ਲਓ, ਇੱਕ ਅੱਧੀ ਵਾਰੀ ਤਾਂ ਯਾਦ ਕਰਿਆ ਕਰਨਗੇ ਵੀ ਬਲੀ ਕੰਧਾਰੀ ਚੜਾ ਲਿਆ ਸੀ ਆ ਗੋਡਿਆਂ ਨੇ।
ਹੌਲੀ ਹੌਲੀ ਚੜ ਜਾਣੇ ਵਿਚਾਰੇ।
ਇਸ ਤਰ੍ਹਾਂ ਦੇ ਜੀ ਬਣੇ ਹੋਏ ਆ ਆਹ ਥੋੜੇ ਥੋੜੇ ਮੋੜ ਤੇ ਨਾ ਦਮ ਲੈਣ ਨੂੰ। ਪਹਿਲਾਂ ਘੱਟ ਸੀਗਾ ਤੇ ਸਿਕਿਉਰਿਟੀ ਦੇ ਇੰਤਜ਼ਾਮ ਪੂਰੇ ਹੁੰਦੇ ਆ ਤੇ ਹੌਲੀ ਹੌਲੀ ਕਰਕੇ ਉੱਪਰ ਲਈ ਜਾਂਦੇ ਆ, ਉੱਪਰ ਚੜ੍ਹਦੇ ਜਾਂਦੇ ਹੈਗੇ। ਆਜੋ ਆਜੋ, ਇੰਜਣ ਵੱਡਾ ਲਾਇਆ ਮੂਹਰੇ,
ਉਹ ਦਿਸਣ ਲੱਗ ਗਿਆ, ਉਹ ਤੇ
ਵੱਡੀਆਂ ਪਲਾਂਘਾਂ ਨਾਲ। ਮਤਲਬ ਚਾਚਾ ਦਾ ਪੱਚੀ ਮਿੰਟਾਂ 'ਚ ਹੀ ਕਰ ਦੂ ਸਰ।
ਨੇੜੇ ਹੀ ਆ ਹੁਣ ਤਾਂ।
ਹੈਂ, ਦੁਕਾਨਾਂ ਵੀ ਐਤਕੀ ਵਧੀਆ। ਹਾਂ, ਪਾਣੀ ਪੂਣੀ ਦੀ ਦਿੱਕਤ ਨਹੀਂ ਆਉਂਦੀ ਬਾਈ ਉੱਪਰ ਜਾਂਦੇ ਨੂੰ, ਰਸਤੇ 'ਚ ਪਾਣੀ ਪੀਣਾ, ਕੁਛ ਲੈਣਾ ਕਰਨਾ। ਤੇ ਆਹ ਦੇਖੋ, ਜਿਵੇਂ ਤੁਹਾਨੂੰ ਦੱਸ ਰਿਹਾ ਸੀ ਨਾ ਵੀ ਨਵੀਆਂ ਬਣਾਈਆਂ ਦੇ ਆਹ ਸਾਰਾ ਪੱਥਰ ਤੋੜ ਕੇ ਬਣਾਇਆ ਹੈ।
ਵਧੀਆ, ਤੁਸੀਂ ਵੀ ਆਏ। ਰੋਜ਼ ਹੀ ਲੱਗ ਜਾਂਦਾ ਉਹ ਲੈਕਚਰ ਦੇਣ।
ਹਾਂਜੀ, ਇੱਥੇ ਦੁਕਾਨ ਬਣ ਜੂ ਤੇ ਸਾਨੂੰ ਰੈਸਟ ਪੁਆਇੰਟ ਬਣ ਜੂਗਾ ਜੇ ਬੈਠਣਾ।
ਰਿਪਨ ਨੇ ਕੈਮਰਾ ਬੰਦ ਕਰਤਾ, ਤੁਰ ਗਿਆ।
ਇੱਧਰ ਪੰਜਾ ਸਾਹਿਬ ਸਾਰਾ ਜਿਹੜਾ ਹਸਨ ਅਬਦਾਲ ਹੈ ਉਹ ਸ਼ਹਿਰ ਦਿਖਣ ਲੱਗ ਗਿਆ ਤੇ ਉਹ ਪੂਰੇ ਪਹਾੜ ਦੂਰ ਤੱਕ ਤੁਹਾਨੂੰ ਦਿਖਦੇ ਹੋਣੇ ਆ ਹਨਾ।
ਤੇ ਵਧੀਆ ਰਿਹਾ, ਮੂੰਹ ਤੇ ਕਹਿਤਾ, ਕਹਿੰਦਾ ਜਾਣਾ ਹੀ ਹੈ।
ਤੇ ਹਸਨ ਅਬਦਾਲ ਸ਼ਹਿਰ ਇਹ, ਪੰਜਾ ਸਾਹਿਬ ਇਹਦੇ 'ਚ ਗੁਰਦੁਆਰਾ ਸਾਹਿਬ ਹੈ ਜੀ।
ਹੂੰ
ਲਓ ਜੀ, ਆਲਮੋਸਟ ਅਸੀਂ ਅੱਧ ਚ ਆ ਗਏ ਜੀ। ਹਾਂਜੀ, ਕਿਵੇਂ ਹੋ, ਠੀਕ ਠਾਕ ਜੀ? ਜੀ ਚਲੋ। ਤੇ ਹੋ ਉੱਥੇ ਜਾ ਕੇ ਦੁਕਾਨਾਂ ਆਉਂਦੀਆਂ ਹੁੰਦੀਆਂ, ਯਾਦ ਆ ਹੁਣ ਸਾਨੂੰ। ਤੇ ਉੱਥੋਂ ਬਿਲਕੁਲ ਅੱਧ ਹੋ ਜਾਂਦਾ, ਇੱਥੋਂ ਵਲੀ ਕੰਧਾਰੀ ਦੀ ਪਹਾੜੀ ਜਿਹੜੀ ਦਿਖਣ ਵੀ ਲੱਗ ਜਾਂਦੀ ਆ ਪੂਰੇ ਉੱਪਰ ਤੱਕ।
ਉੱਥੇ ਜੂਸ ਜਿਹਾ ਹੀ ਪਿਲਾਉਂਦੇ ਆ ਰਿਪਨ।
ਇਹ ਸੰਗਤ ਜੀ ਸਾਰੀ ਹੇਮਕੁੰਟ ਸਾਹਿਬ ਬਹੁਤ ਵਾਰੀ ਗਈ ਹੈ, ਉਹ ਦਿਨਾਂ ਨੂੰ ਯਾਦ ਕਰੋ।
ਨਾ ਕਰਿਆ ਹੋਇਆ ਜੀ।
ਹੈਂ,
ਉਹ ਦਿਨਾਂ ਨੂੰ ਯਾਦ ਕਰ ਕਰ ਚੜ੍ਹਦੇ ਆ ਵੀ ਉਹਦਾ ਇਹਦਾ ਕੁਝ ਵੀ ਨਹੀਂ ਇਹ ਉਹਦੇ ਹਿਸਾਬ ਨਾਲ।
ਹਾਂ ਵਾਹ। ਦੂਜਾ ਜਵਾਨੀ ਨੂੰ ਯਾਦ ਕਰੋ, ਫਿਰ ਭੱਜੋਗੇ।
ਹਾਂਜੀ, ਉਹ ਦੋ ਹਜ਼ਾਰ ਦੀ ਗੱਲ ਹੈ,
ਹਾਂ,
ਕੀ
ਇੱਕ ਦੋ ਦੀ,
ਇਹ ਦੋ ਹਜ਼ਾਰ ਚੌਵੀ ਆ ਗਿਆ,
ਤੁਸੀਂ ਖਾਧੀ ਸੀ?
ਇਹ ਦੋ ਹਜ਼ਾਰ ਚੌਵੀ ਆ, ਬਾਈ ਸਾਲ ਪਿੱਛੇ ਦੀ ਗੱਲ ਹੈ।
ਫਿਰ ਅੱਧੇ ਅੱਧੇ ਖਾਓ
ਤੇਈ ਸਾਲਾਂ ਬਾਅਦ ਬਹੁਤ ਫਰਕ ਪੈਂਦਾ ਤੇਈ ਸਾਲਾਂ 'ਚ। ਆ ਜੀ ਦੇਖੋ ਸੰਗਤ ਇੱਥੇ ਤੱਕ ਆ ਗਈ, ਕਾਬਲ ਅੰਕਲ ਵੀ ਆ ਗਏ, ਮੰਮੀਆਂ ਦੋਨੇ ਆ।
ਤੁਸੀਂ, ਅੱਧੇ ਅੱਧੇ ਖਾ ਲਓ ਫਿਰ। ਨਾ ਵਧੀਆ ਉਦੋਂ
ਡੈਡੀ ਮੇਰਾ ਭਾਫ ਵਾਲਾ ਇੰਜਣ ਹੈ, ਇਹ ਰੁਕਦੇ ਹੈ ਨਹੀਂ, ਛਿਕ ਛਿਕ ਕਰਦੇ ਤੁਰੇ ਜਾਂਦੇ ਹੌਲੀ ਹੌਲੀ।
ਹੌਲੀ ਹੌਲੀ।
ਕਿਉਂ ਡੈਡੀ?
ਹਾਂਜੀ ਹਾਂਜੀ ਹਾਂਜੀ,
ਹੈ ਕਿਵੇਂ, ਇਹਦਾ ਰਾਜ ਕੀ ਹੈਗਾ ਹੌਲੀ ਇੰਨਾ ਚੜਨ ਦਾ?
ਕੁਛ ਨਹੀਂ ਹੈਗਾ।
ਛੋਟੇ ਛੋਟੇ ਕਦਮ।
ਤੁਰੋ ਚੱਲੋਗੇ ਨੇ।
ਇਹ ਇਹਨਾਂ ਨੇ ਇੱਕ ਵਾਰੀ ਵੀ, ਅੰਕਲ ਜੀ ਇੱਕ ਵਾਰੀ ਵੀ ਦਮ ਨਹੀਂ ਲਿਆ ਹਨਾ?
ਨਾ ਜੀ, ਹੌਲੀ ਹੌਲੀ ਉਸ ਚਾਲ ਚਲੇ ਆਏ ਨੇ
ਹੈ
ਡੈਡੀ ਅਸਲ 'ਚ ਉਹ ਨਹੀਂ ਹੁੰਦੀ ਖਰਗੋਸ਼ ਦੇ ਕੱਛੂ ਕੁੰਮੇ ਵਾਲੀ ਚਾਲ,
ਜਿਹੜੇ ਆਪਣੇ ਆਉਂਦੇ ਨੇ ਪੁਰਾਣੀ।
ਹਾਂ,
ਡੈਡੀ ਫਿਰ ਕੱਛੂ ਕੁੰਮੇ ਵਾਂਗੂ ਚੜ ਰਹੇ ਨੇ ਹੌਲੀ ਹੌਲੀ।
ਮੈਂ ਕਿਹਾ ਹੌਲੀ ਹੌਲੀ ਬਹਿੰਦੇ ਹੈ ਨਹੀਂ, ਹੌਲੀ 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 ਚੜ੍ਹਦੇ ਨੇ। ਹਾਂਜੀ ਹਾਂਜੀ, ਬੋਲੋ ਜੀ, ਕੀ ਬੋਲਣਾ?
ਹੇਮਕੁੰਟ ਸਾਹਿਬ ਨਾਲੋਂ ਤੇ ਬਹੁਤ ਘੱਟ ਚੜਾਈ ਹੈਗੀ
ਬਹੁਤ
ਹਾਂਜੀ
ਹੈ ਨਾ, ਔਰ ਬਾਕੀ ਸਾਡੀ ਬਾਂਹ ਫੜ ਕੇ ਬਾਬਾ ਜੀ ਆਪੇ ਹੀ ਲੈ ਕੇ ਜਾ ਰਹੇ ਹੈਗੇ।
ਹਾਂਜੀ,
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਅੱਛਾ ਲੱਗ ਰਿਹਾ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਚਲੋ ਜੀ, ਤੁਰਦੇ ਜਾਓ। ਹਾਂਜੀ, ਚਲੋ ਨਾਲ ਨਾਲ।
ਉੱਥੇ ਆਕਸੀਜਨ ਦੀ ਘਾਟ ਹੁੰਦੀ ਹੈ ਨਾ।
ਹਾਂ, ਆਕਸੀਜਨ
ਇਹ ਸਾਰੀਆਂ ਸਾਡੀ ਇੱਕ ਬੱਸ ਦੀਆਂ ਸਵਾਰੀਆਂ ਹੁਣ ਇੱਥੇ। ਕੀ ਹਾਲ ਹੈ ਜੀ, ਠੀਕ ਠਾਕ ਹੋ? ਆਹ ਦੇਖੋ ਜੀ, ਇਹ ਸੱਜਣ ਹੇਮਕੁੰਟ ਸਾਹਿਬ, ਆਪਾਂ ਹੇਮਕੁੰਟ ਸਾਹਿਬ ਮਿਲੇ ਸੀ ਨਾ, ਦੇਖ ਲਓ ਐ ਚਿਹਰੇ ਯਾਦ ਰਹਿ ਜਾਂਦੇ ਹੈਂ।
ਆਕਸੀਜਨ ਕਰਕੇ ਉੱਥੇ ਬੰਦਾ ਹੋਏ।
ਦੁਬਾਰੇ ਦੇਖ ਲਓ, ਇੱਥੇ ਹੇਮਕੁੰਟ ਸਾਹਿਬ ਦੀਆਂ ਗੱਲਾਂ ਕਰੀ ਜਾਂਦੇ ਅਸੀਂ, ਹੁਣ ਇੱਥੇ ਮਿਲ ਗਏ।
ਹਾਂਜੀ ਹਾਂਜੀ।
ਆਪਣੀ ਦੂਜੀ ਮੰਮੀ ਕਿੱਥੇ ਆ?
ਤੇ ਚਲੋ ਠੀਕ ਹੈ, ਮਿਲਦੇ ਆ ਜੀ। ਪਰਿਵਾਰ ਨਾਲ ਆਏ ਸੀ ਹੈ ਨਾ ਉਦੋਂ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਜੀ। ਚਲੋ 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 ਚੜੋ।
ਸ਼ੁਕਰੀਆ, ਚਲੋ ਮਿਲਦੇ ਐਤਕੀ ਅਸੀਂ ਪਰਿਵਾਰ ਨਾਲ।
ਅੱਜ ਕਿੱਧਰ
ਚਲੋ ਜੀ, ਇੱਥੇ ਉਹਨੇ ਉਹਦਾ ਅੱਗੇ ਗਏ ਮੰਮੀ ਦੂਜੀ ਜੀ।
ਮੰਮੀ ਦੂਜੀ ਕਿੱਧਰ ਰਹਿ ਗਈ ਆਪਣੀ? ਅੱਛਾ,
ਸਤਿ ਸ਼੍ਰੀ ਅਕਾਲ ਬਾਈ ਜੀ। ਸ਼ੂਗਰ ਦੀਆਂ ਦਿਓ ਇਹਨਾਂ ਨੂੰ ਗੋਲੀਆਂ ਇੱਕ ਇੱਕ ਟੌਫੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਜੇ ਮੋਰਚਾ ਫਤਿਹ ਨਹੀਂ ਹੋਇਆ ਜੀ ਆਪਣਾ।
ਮੋਰਚਾ ਜੀ ਅੱਧ ਚ ਹੀ ਆਇਆ। ਗੋਡੇ ਪਵਾਵਾਂਗੇ ਨਵੇਂ ਜਾ ਕੇ, ਗੋਡੇ ਕੰਮ ਲੈ ਲਓ ਇਹਨਾਂ ਤੋਂ ਜਾਂਦੀ ਵਾਰ।
ਨਹੀਂ ਨਹੀਂ, ਹਲੇ ਤਾਂ ਦੋ ਸਾਲ ਹੋਰ ਘਸਾਉਣੇ ਹੈ।
ਦੋ ਸਾਲ ਹੋਰ ਕਿਸਾਨੇ। ਨਹੀਂ ਨਹੀਂ, ਐਡਵਾਂਸ ਚ ਬਦਲਾ ਦਾਂਗੇ, ਹੁੰਦਾ ਕਹਿ ਦਾਂਗੇ ਬਲੀ ਕੰਧਾਰੀ ਦੇ ਦਰਸ਼ਨ ਕਰਿਆ।
ਗਰਮੀ ਲੱਗਣ ਲੱਗ ਗਈ,
ਸੰਗਤ ਉੱਪਰੋਂ ਵਾਹਵਾ ਥੱਲੇ ਨੂੰ ਆ ਰਹੀ ਹੈ ਜੀ, ਤੇ ਤਾਂ ਕਰਕੇ ਭੀੜ ਵੀ ਇਸ ਵਾਰ ਕਾਫੀ ਜ਼ਿਆਦਾ ਹੈ, ਲੰਘਣ ਨੂੰ ਰਸਤਾ ਘੱਟ ਬਚਦਾ।
ਦਮ ਤਾਂ ਚੜ ਰਿਹਾ, ਉਦਾਂ ਗਰਮੀ ਲੱਗ ਰਹੀ।
ਹੈਲੋ ਖੁਸ਼ੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਕਿਤੇ ਕਿਤੇ ਆ ਕੇ ਜੀ ਰਸਤਾ ਵਧੀਆ ਹੋ ਜਾਂਦਾ, ਦੇਖੋ ਪੌੜੀਆਂ ਆ ਜਾਂਦੀਆਂ ਨੇ, ਪੌੜੀਆਂ ਬਣੀਆਂ ਹੋਈਆਂ, ਇਹਨਾਂ ਤੇ ਚੜ੍ਹਨਾ ਈਜ਼ੀ ਹੈ, ਬਜ਼ੁਰਗਾਂ ਨੂੰ ਔਖਾ ਥੋੜ੍ਹਾ ਜਿਹਾ ਪੌੜੀ ਤੇ ਚੜ੍ਹਨਾ, ਪੱਧਰੇ ਤੇ ਚੜ੍ਹਨਾ ਸੌਖਾ ਹੁੰਦਾ ਹੈ।
ਕੱਲੀ ਕੱਲੀ ਦਾ।
ਇਹਨਾਂ ਨਾ ਦੁਕਾਨਾਂ ਤੇ ਸਰੈਂਡਰ ਕਰ ਦਿੰਦੇ ਹੁੰਦੇ ਆ ਉਹ ਜਿਹੜੀਆਂ ਦਿਖ ਰਹੀਆਂ ਸਾਡੇ।
ਚਲੋ ਚਲੋ ਚਲੋ।
ਹੁਣ ਪਤਾ ਨਹੀਂ ਕਿੰਨੇ ਬੰਦੇ ਸਰੈਂਡਰ ਕਰਨਗੇ ਉੱਥੇ, ਤੇ ਉਹ ਉੱਥੇ ਜਾ ਕੇ ਦੇਖਾਂਗੇ। ਵੈਸੇ ਸਾਰੇ ਬੰਦੇ ਹਿੰਮਤੀ ਆ, ਜਿੰਨੇ ਬੰਦੇ ਚੜ੍ਹਨ ਲੱਗੇ ਸੀ ਵੀਹ ਕੁ ਜਾਣੇ, ਅੱਧ ਤੱਕ ਤਕਰੀਬਨ ਅਸੀਂ ਸਾਰਿਆਂ ਨੂੰ ਖਿੱਚ ਕੇ ਚੱਲੇ ਆਏ।
ਹਾਂ, ਸਾਨੂੰ ਮਤਲਬ ਇੰਨੀ ਉਮੀਦ ਹੈ ਨਹੀਂ ਸੀ, ਸਾਨੂੰ ਤਾਂ ਐ ਸੀ ਵੀ ਇਹ ਥੱਲੇ ਦੁਕਾਨਾਂ ਜੀਆਂ ਤੇ ਬਹਿ ਜਾਣਗੇ ਪੌੜੀਆਂ ਚੜ੍ਹ ਕੇ, ਪਰ ਫਿਰ ਵੀ ਬਹੁਤ ਆ ਗਏ।
ਹਾਂ, ਪਰ ਕਾਫੀ ਬਹੁਤ ਹਿੰਮਤ ਨਾਲ ਕਾਫੀ ਦੂਰ ਤੱਕ ਪਹੁੰਚ ਗਏ। ਲਓ ਜੀ, ਇੱਥੋਂ ਤਾਂ ਜਿਹੜੀ ਪਰਾਂ ਵਾਲੀ ਪਹਾੜੀ ਹੈ ਉਹ ਵੀ ਦਿਖਣੀ ਸ਼ੁਰੂ ਹੋ ਗਈ। ਇੱਥੇ ਰੈਸਟ ਪੁਆਇੰਟ ਰੱਖ ਲਓ, ਰੈਸਟ ਕਰ ਲਓ, ਰੈਸਟ ਏਰੀਆ ਆ ਗਿਆ ਮੋਟਰਵੇ ਤੇ ਜਾਂਦੇ ਜਾਂਦੇ। ਇਹ ਦੇਖੋ ਇਹਦਾ ਸ਼ਹਿਰ ਦਾ, ਹਸਨ ਅਬਦਾਲ ਸ਼ਹਿਰ ਦਾ ਪਰਾਂ ਵਾਲਾ ਪਾਸਾ ਦਿਖਦਾ ਇੱਥੋਂ। ਇਹ ਲਗਭਗ ਅੱਧ ਚ ਆ ਕੇ ਦਿਖਣਾ ਸ਼ੁਰੂ ਹੋ ਜਾਂਦਾ। ਤੇ ਅੱਧਾ ਸ਼ਹਿਰ ਇੱਧਰ ਹੈ ਹਸਨ ਅਬਦਾਲ, ਤੇ ਅੱਧਾ ਸ਼ਹਿਰ ਜੀ ਇੱਧਰਲੇ ਪਾਸੇ ਹੈਗਾ। ਆ ਇੱਥੇ ਪਹਾੜੀ ਦੇ ਵਿਚਾਲੋਂ ਉੱਪਰ ਆ ਕੇ ਦਿਖਦਾ। ਇੱਥੋਂ ਨਾ ਜੀ ਜਿਹੜਾ ਸਾਹਮਣੇ ਰੋਡ ਦਿਖਦਾ ਪਾਲੀ ਬਾਈ, ਇਹ ਜਾਂਦਾ ਬਾਰਡਰ ਨੂੰ ਵੀ ਜਾਂਦਾ ਹੈ ਅਫਗਾਨਿਸਤਾਨ ਨੂੰ ਸਿੱਧਾ। ਇਹ ਕਹਿੰਦੇ ਜੀ ਪੁਰਾਣੇ ਟਾਈਮ 'ਚ ਜਿਹੜਾ ਸੀਗਾ ਇਹ ਜੀਟੀ ਰੋਡ, ਇਹ ਕਲਕੱਤੇ ਤੋਂ ਗ੍ਰੈਂਡ ਟਰੰਕ ਰੋਡ ਕਲਕੱਤੇ ਤੋਂ ਕਾਬਲ ਤੱਕ ਇਹ ਚੱਲਿਆ ਕਰਦਾ ਸੀਗਾ, ਤੇ ਕਾਬਲ ਕੰਧਾਰ ਤੱਕ ਸਿੱਧਾ ਰੋਡ ਇੱਥੋਂ ਦੀ ਲੰਘਦਾ ਜੀ ਇਹ।
ਮਤਲਬ ਵਲੀ ਕੰਧਾਰੀ ਤੋਂ ਹੁੰਦਾ ਹੋਇਆ, ਪੰਜਾ ਸਾਹਿਬ ਤੋਂ ਹਸਨ ਅਬਦਾਲ ਤੋਂ ਹੁੰਦਾ ਹੋਇਆ ਨਾ ਉੱਪਰੋਂ, ਹਾਂ ਪਸ਼ਾਵਰ ਆਊਗਾ ਅੱਗੇ ਇਸੇ ਰੋਡ ਤੇ। ਇਸੇ ਰੋਡ ਤੇ ਅੱਗੇ ਜਾ ਕੇ ਜਮਰਾਓ ਦਾ ਕਿਲ੍ਹਾ ਪੈਂਦਾ ਤੇ ਜਿੱਥੇ ਹਰੀ ਸਿੰਘ ਨਲੂਏ ਨੇ ਜਿਹੜਾ ਫਤਿਹ ਕੀਤਾ ਸੀਗਾ। ਇਸ ਵਾਰ ਵੀਜ਼ਾ ਆਪਣੇ ਕੋਲੇ ਹੈਗਾ ਤੇ ਆਪਾਂ ਜਾਵਾਂਗੇ, ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਤੁਹਾਨੂੰ, ਦੁਬਾਰੇ ਆਵਾਂਗੇ।
ਅੱਛਾ, ਆਪਣੇ ਨਾਲ ਦੇ ਸਾਰੇ ਚਲੇ ਗਏ।
ਹੁਣ ਤਾਂ ਬੇਬੇ ਬਾਪੂ ਨਾਲ ਆਏ ਆ ਤੇ ਉਦੋਂ ਨਾਸਰ ਬਾਈ ਹੁਣਾਂ ਨਾਲ ਸਪੈਸ਼ਲ ਕਾਰ ਜਾਵਾਂਗੇ, ਸਾਰੀਆਂ ਚੀਜ਼ਾਂ ਦਿਖਾ ਕੇ ਲੈ ਕੇ ਜਾਵਾਂਗੇ।
ਮਤਲਬ ਇਸੇ ਟੂਰ ਤੇ ਆਜੋ।
ਹਾਂਜੀ, ਇਸੇ ਟੂਰ 'ਚ। ਲਓ ਜੀ, ਇਹ ਜਿਵੇਂ ਗੋਬਿੰਦ ਘਾਟ ਤੋਂ ਧਾਮ ਦੀ ਚੜ੍ਹਾਈ ਚੜ੍ਹਦੇ ਰਸਤੇ 'ਚ ਇੱਕ ਪੂਰੀਆਂ ਦੁਕਾਨਾਂ ਜਿਵੇਂ ਤੁਹਾਨੂੰ ਦੱਸਿਆ ਸੀ ਆਉਂਦੀਆਂ ਨਾ, ਉਵੇਂ ਆ ਗਈਆਂ ਇਹ।
ਕੋਈ ਨੀ। ਨਿੰਬੂ ਪਾਣੀ ਪੀਣਾ? ਪੀਣਾ ਨਹੀਂ? ਮੈਂ ਤਾਂ ਪੀਣਾ। ਰਿਪਨ ਪੀ ਲਈਏ ਨਿੰਬੂ ਪਾਣੀ?
ਬਹੁਤ ਰੌਣਕ ਮੇਲਾ ਸੀ। ਹਾਂਜੀ, ਕੀ ਪੀਣਾ ਜੀ? ਨਿੰਬੂ ਪਾਣੀ ਪੀਓ ਜੀ, ਉਹ ਠੰਡਾ ਨਾ ਕਰਾਇਓ, ਗਲਾ ਖਰਾਬ ਕਰ ਦੂਗਾ।
ਸੰਗਤ ਤਾਂ ਕਹਿੰਦੀ ਪੀਣਾ ਨਹੀਂ। ਮੰਮੀ ਤੁਸੀਂ ਤਾਂ ਪੀਓਗੇ?
ਪੰਜਾ ਸਾਹਿਬ ਠੰਡ ਹੁੰਦੀ ਹੈ, ਗਲਾ ਖਰਾਬ ਹੋਣ ਦਾ ਇੱਥੇ ਚਾਂਸਸ ਰਹਿੰਦੇ ਨੇ।
ਪੀ ਲਓ।
ਤੇ ਇੱਥੇ ਖੁੱਲ੍ਹੀ ਹਵਾ ਆਉਂਦੀ ਹੈ ਕਿਉਂਕਿ ਪਹਾੜੀ ਦੇ ਲਗਭਗ ਉੱਪਰ ਆ ਜਾਂਦੇ, ਜਿਵੇਂ ਤੁਹਾਨੂੰ ਦੱਸਿਆ ਬੋਹੜ ਪਿੱਪਲ ਇੱਥੇ ਲੱਗੇ ਨੇ, ਇਹਨਾਂ ਦੀ ਛਾਵੇਂ ਕਾਫੀ ਟਾਈਮ ਬਹਿ ਕੇ ਜਾਂਦੇ ਆ।
ਕਿਹਨੇ ਕਿਹਨੇ ਪੀਣਾ ਦੱਸੋ ਤੁਸੀਂ?
ਪਿਛਲੇ ਸਾਲ ਅਸੀਂ ਵੀ ਰੈਸਟ ਕੀਤੀ ਸੀ, ਕਾਫੀ ਟਾਈਮ ਬੈਠੇ ਸੀ।
ਵਧੀਆ ਹੈ ਤਾਂ
ਹਾਂਜੀ, ਕਿਵੇਂ ਹੋ ਜੀ? ਠੀਕ ਠਾਕ?
ਇਹਦੇ ਨਾਲ ਵਧੀਆ ਐਨਰਜੀ ਜੀ ਆ ਜਾਊਗੀ, ਅਸੀਂ ਤਾਂ ਹਰ ਵਾਰੀ ਪੀਂਦੇ ਆ।
ਤੇ ਇੱਧਰ ਦੁਕਾਨਾਂ ਜੀ ਸਾਰੀਆਂ।
ਪੀ ਲਓ ਪੀ ਲਓ।
ਪੀਣਾ ਜੇ ਤੈਨੂੰ ਇਹ ਕੰਮ ਕਰਦਾ ਸਾਰਾ ਗਲਾਸ ਤਾਂ ਸਾਰਾ ਭਰ ਦਿੱਤਾ ਆ, ਇੰਨਾ ਕੁ ਬਣਾ ਸੀਗਾ।
ਵੀਰੇ ਵੀਰੇ ਸਾਨੂੰ ਆਈਸ ਨਹੀਂ ਪਾਉਣੀ, ਬਣਾ ਦਿਓ ਜੋ ਕੁਛ ਮਰਜ਼ੀ ਪਾ ਦਿਓ, ਪਰ ਆਈਸ ਨਹੀਂ ਪਾਉਣੀ।
ਹਾਂ, ਤੇ ਥੋੜੇ ਘੱਟ ਪਾਓ ਨਾ ਜੀ, ਇਹ ਸ਼ੂਗਰ ਦੇ ਮਰੀਜ਼ ਆ ਅਸੀਂ।
ਸ਼ੂਗਰ ਦੀਆਂ ਗੋਲੀਆਂ ਪਾ ਦੀ ਬਾਈ ਦੋ ਦੋ ਕੁੱਟ ਕੇ ਵਿੱਚ। ਚਲੋ ਜੀ, ਬੰਦੇ ਕਿੱਥੇ ਆਪਣੇ?
ਸਾਲਟ ਵੀ ਪਾ ਦਿਓ ਵੀਰੇ।
ਫੌਜ ਫੌਜ ਲੰਘ ਗਈ?
ਓ
ਮੈਨੂੰ ਤਾਂ ਮੈਂ ਕਿਹਾ ਕਿਤੇ ਹਾਰਨਗੇ।
ਹੋਰ ਬਣਾਓ ਵੀਰੇ।
ਕਮਾਂਡਰ ਕੌਣ ਆ ਹੁਣ? ਕਮਾਂਡਰ ਕਮਾਂਡਰ ਆਂਟੀ ਆ, ਮਾਸੀ ਆ ਕਮਾਂਡਰ ਮੇਰੇ, ਤਾਂ ਕਰਕੇ ਕਹਿੰਦੇ ਭੱਜੇ ਜਾਂਦੇ ਆ।
ਆਲਾ ਮੰਮੀ, ਦੋ ਤਿੰਨ ਹੋਰ ਦੇ ਦੋ।
ਐਤਕੀ ਯਾਰ ਵਧੀਆ ਰੌਣਕ ਮੇਲਾ ਲੱਗਿਆ ਬਾਪੂ ਹੁਣਾਂ ਨਾਲ। ਇਹ ਗੁਆਂਢੀ ਪਿੰਡ ਦੇ ਹੈਗੇ ਜੀ ਆਪਣੇ। ਹਾਂਜੀ, ਪਾਰਲੇ ਜੀ ਖਾ ਰਹੇ ਹੋ? ਫੇਰ ਹੀ ਚੜੋਗੇ ਉੱਪਰ। ਪਾਰਲੇ ਜੀ ਖਾ ਖਾ ਹੈ। ਚਲੋ ਚੱਲਦੇ ਆਂ, ਬਸ ਦੋ ਮਿੰਟ ਕਰ ਲੈਣ ਦੋ ਰੈਸਟ ਹੈ।
ਚਾਚਾ ਜੀ, ਰਿਪਨ ਨੂੰ ਆਵਾਜ਼ ਮਾਰਿਓ ਮਾੜਾ ਜਿਹਾ।
ਆ ਪਕੌੜੇ ਤਲੇ ਜਾ ਰਹੇ ਜੀ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲਦੀ ਹੈਗੀ। ਹਾਂਜੀ, ਤੇ ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਆ ਸਾਡਾ ਬਣਾਇਆ ਵੀਰੇ,
ਤੁਹਾਡਾ ਜੀ
ਖਾਲੀ ਰੈਡੀ ਕਰਕੇ
ਹਾਂਜੀ, ਕੀ ਕਹਿੰਦੇ ਸੀ ਹੁਣ? ਹੁਕਮ ਕਰੋ।
ਹੁਕਮ ਕੀ ਕਰਨਾ, ਤੁਸੀਂ ਸਾਡੇ ਵੱਲ ਦੇਖਦੇ ਹੀ ਨਹੀਂ। ਅਸੀਂ
ਅੱਛਾ ਮਹਾਰਾਜ,
ਦੇ ਦੋ।
ਤੁਹਾਨੂੰ ਦੇਖ ਦੇਖ ਕੇ ਖੁਸ਼ ਹੁੰਨੇ ਆ, ਤੁਸੀਂ ਸਾਡੇ ਵੱਲ ਧਿਆਨ ਹੀ ਨਹੀਂ ਕਰਦੇ।
ਮੈਂ ਦੇਖੋ ਸਪੈਸ਼ਲੀ ਤੁਹਾਡੇ ਤੇ ਆ ਗਿਆ ਹੁਣ।
ਅਸੀਂ ਅਸੀਂ ਤੁਹਾਨੂੰ ਅੱਜ ਤਕਰੀਬਨ ਕਿੰਨੇ ਦਿਨ, ਤੁਹਾਨੂੰ ਚਾਰ ਦਿਨ ਹੋ ਗਏ ਨਾ ਆਏ ਨੂੰ।
ਹਾਂਜੀ,
ਅਸੀਂ ਤੁਹਾਨੂੰ ਸਿਰਫ ਦੂਰੋਂ ਵੇਖਦੇ ਹਾਂ, ਅਸੀਂ ਆਵਾਜ਼ ਦਿੰਦੇ ਹਾਂ, ਤੁਸੀਂ ਨਿਕਲ ਜਾਂਦੇ ਹੋ ਕਦੀ।
ਮੰਮਾ ਲਿਆਂਦੀ ਹੋਰ।
ਆਵਾਜ਼ਾਂ ਵਾਲੀ ਦੂਰੋਂ ਦੂਰੋਂ ਪੈਂਦੀਆਂ ਨਾ, ਪਤਾ ਨਹੀਂ ਲੱਗਦਾ, ਸਾਈਡਾਂ ਤੋਂ ਆਵਾਜ਼ਾਂ ਮਿਲਣੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ, ਹੋਰ ਠੀਕ ਠਾਕ? ਹਾਂਜੀ ਜੀ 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 ਜੀ। ਕਿੰਨਾ ਜਨੇ ਆ ਸਟਾਫ ਦੇ ਮੈਂਬਰ ਹੁੰਦਾ ਈ ਟੀ ਬੀ ਪੀ ਦੇ ਤੇ ਇਹ ਈ ਟੀ ਪੀ ਬੀ ਦੇ, ਇਹ ਸਾਰੇ ਜਾਣਨ ਲੱਗੇ, ਸਾਰੇ ਪਛਾਣਦੇ ਆ ਹੁਣ ਤੇ ਹਰ ਸਾਲ ਮੈਸੇਜ ਕਰਦੇ। ਹੋਰ ਵਧੀਆ, ਚੜ੍ਹਦੀ ਕਲਾ।
ਵਧੀਆ ਜੀ, ਵਧੀਆ।
ਚਲੋ ਇਹਨਾਂ ਦੇ ਨਾਲ ਨਾਲ ਰਹਿਣਾ ਹੁਣ, ਇਹ ਘੁਮਾਉਂਦੇ ਫਿਰਾਉਂਦੇ ਨੇ ਤੇ ਮਾੜੀ ਮੋਟੀ ਫਰਮਾਇਸ਼ ਵੀ ਚੱਲ ਜਾਂਦੀ ਹੈਗੀ।
ਕਿਉਂ ਜੀ, ਲੇਟ ਫੇਟ ਹੋ ਜਾਣਾ। ਚਲੋ ਸ਼ੁਕਰੀਆ, ਮਿਲਦੇ ਆ ਫਿਰ। ਹਾਂਜੀ,
ਤੁਸੀਂ ਵਿਖਾਉਂਦੇ ਰਹਿੰਦੇ ਨਾ ਸਾਰੇ ਦੇਸ਼ਾਂ ਦੇ, ਕਦੇ ਕਿਤੋਂ ਕਦੇ ਕਿਤੋਂ ਦੇ, ਤੁਸੀਂ ਤੁਹਾਡੀ ਵਾਈਫ ਨਾਲ ਹੁੰਦੇ ਨੇ।
ਹਾਂਜੀ, ਆ ਗਏ ਬਾਪੂ ਜੀ, ਪਿੱਛੇ ਹੀ ਖੜੇ ਤੁਹਾਡੇ, ਆ ਦੇਖੋ।
ਹਾਂ, ਬਹੁਤ ਵਧੀਆ। ਅੱਛਾ ਅੱਛਾ ਅੱਛਾ।
ਹਾਂ ਜੀ, ਇਹ ਕੁੜੀ ਬਹੁਤ ਘੁੰਮਦੀ ਹੈ ਬਾਪੂ ਜੀ, ਬਹੁਤ ਘੁੰਮਣ ਦਾ ਸ਼ੌਂਕ ਹੈ।
ਅਸੀਂ ਦੇਖਦੇ ਰਹਿੰਦੇ।
ਨਾਲ ਹੀ ਮੈਨੂੰ, ਅਸੀਂ ਫਿਰ ਦੋਨੇ ਤੁਰੇ ਫਿਰਦੇ ਰਹਿੰਦੇ।
ਦੋਨੋਂ ਸ਼ੌਕ ਇਕੱਠਾ ਹੀ ਹੈ।
ਨਹੀਂ ਤਾਂ ਨਹੀਂ ਹੈਗਾ ਜੀ ਉਹਨਾਂ ਨੂੰ।
ਬਹੁਤ ਵਧੀਆ, ਬੜੀ ਬੜੀ ਖੁਸ਼ੀ ਹੁੰਦੀ ਵੇਖ ਕੇ ਸਾਨੂੰ।
ਹਾਂਜੀ।
ਤੇ ਅਫਗਾਨਿਸਤਾਨ ਦਾ ਉੱਥੋਂ ਤੁਸੀਂ ਵਿਖਾਇਆ, ਜੋ ਗਜਨੀ ਦਾ ਵਿਖਾਇਆ, ਤੇ ਉਹ ਸਾਡੇ ਬਜ਼ੁਰਗ ਪਹਿਲੋਂ ਉਧਰੋਂ ਆਏ ਹੋਏ ਨੇ ਪੁਰਾਣੇ।
ਹਾਂਜੀ, ਹਾਂ, ਸ਼ੁਕਰੀਆ ਜੀ, ਮਿਲਦੇ ਆ ਬਾਪੂ ਜੀ ਫਿਰ।
ਸਾਨੂੰ ਉਸ ਗੱਲ ਬੜੀ ਖੁਸ਼ੀ ਹੁੰਦੀ ਹੈ।
ਹੈਂ, ਯਾਤਰਾ ਵਧੀਆ ਰਹੀ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅਸੀਂ ਤੁਹਾਡੇ ਬੜੇ ਦੇਖਦੇ ਹਾਂ ਕੈਨੇਡਾ ਦੇ।
ਸ਼ੁਕਰੀਆ ਜੀ। ਬਹੁਤ ਸਾਰੀ ਸੰਗਤ ਜੀ ਵਲੌਗ ਦੇਖ ਦੇਖ ਆਈ ਹੈ, ਦੇਖ ਲਓ, ਤੇ ਕਿੰਨੇ ਜਾਣੇ ਸਾਨੂੰ ਐ ਮਿਲਦੇ ਆ, ਕਹਿੰਦੇ ਵੀ ਤੁਹਾਨੂੰ ਦੇਖ ਕੇ ਫੇਰ ਚੜ੍ਹੇ ਆ ਵੀ ਇੱਥੇ ਆ, ਇੱਥੇ ਆ।
ਵਰਲਡ ਘੁਮਾ ਰਹੇ ਆ।
ਸ਼ੁਕਰੀਆ, ਮਿਹਰਬਾਨੀ ਜੀ।
God bless you ਬੇਟਾ।
ਚੰਗਾ ਜੀ, ਸ਼ੁਕਰੀਆ। ਹੋਰ ਮਾਤਾ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਹੁਕਮ ਕਰੋ।
ਹੁਕਮ, ਅਸੀਂ ਤੁਹਾਡੀਆਂ ਵੀਡੀਓ ਵੇਖ ਵੇਖ ਕੇ ਬਹੁਤ ਅ, ਸਾਨੂੰ ਚੰਗਾ ਲੱਗਦਾ ਹੈ ਜੀ।
ਕਿੰਨੀਆਂ ਕੁ ਦੇਖਦੇ ਹੋ?
ਬਹੁਤ ਜ਼ਿਆਦਾ ਜੀ, ਜਿਹੜੀ ਆਉਂਦੀ ਮੈਂ ਉਹੀ ਵੇਖ ਕੇ ਐਨ ਫੇਰ ਗੱਲ ਕਰਨੇ ਆ ਜੀ। ਘੱਟ ਤੋਂ ਘੱਟ ਇੱਕ ਵੀਡੀਓ ਮੈਂ ਕੋਈ ਚਾਰ ਵਾਰਾਂ ਜਾਂ ਪੰਜ ਵਾਰਾਂ ਵੇਖਨੀ ਆ, ਬਹੁਤ ਮੈਨੂੰ ਜ਼ਿਆਦਾ ਪਸੰਦ।
ਕੋਈ ਨੁਕਸ ਫੁਕਸ ਕੱਢੋ, ਦੱਸੋ। ਬਾਕੀ ਵਧੀਆ ਤਾਂ ਸਾਨੂੰ ਪਤਾ ਹੀ ਹੈ।
ਜੀ, ਬਹੁਤ ਵਧੀਆ ਲੱਗਦਾ ਜੀ।
ਨਾ ਨੁਕਸ ਕੋਈ?
ਨਹੀਂ ਜੀ, ਕੋਈ ਨਹੀਂ ਜੀ ਹੈਗਾ।
ਕਮੀ ਪੇਸ਼ੀ ਕੋਈ?
ਨਾ ਜੀ, ਕੋਈ ਨਹੀਂ ਜੀ। ਹਾਂ, ਬਹੁਤ
ਚਲੋ ਮਿਹਰਬਾਨੀ, ਚੰਗਾ, ਸ਼ੁਕਰੀਆ ਜੀ।
ਬਹੁਤ ਜ਼ਿਆਦਾ।
ਧੰਨਵਾਦ ਜੀ ਤੁਹਾਡਾ ਜੀ। ਚੰਗਾ, ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਪਾਲੀ ਜੀ।
ਆਂਟੀ ਕਹਿੰਦੇ ਵੀ ਸਾਡੀ ਇਹ ਉਹ ਹੈ ਵੀ ਸਾਨੂੰ ਵੀ ਲੈ ਕੇ ਜਾਇਆ ਕਰ। ਮੇਰੀ ਮੇਰੀ ਫਰਮਾਇਸ਼ ਇਹ ਹੈ ਵੀ ਇੱਕ ਨਾ ਟਰੈਵਲ ਗਰੁੱਪ ਬਣਾ ਕੇ ਸਾਰੇ ਸਬਸਕ੍ਰਾਈਬਰਾਂ ਨੂੰ ਘੁਮਾਇਆ ਜਾਵੇ।
ਹਾਂ ਹਾਂਜੀ। ਠੀਕ ਹੈ ਜੀ।
ਤੇ ਇਹ ਆਪਣੇ ਨਾਲ ਚੱਲਣਗੇ ਮਲੇਸ਼ੀਆ, ਸਿੰਗਾਪੁਰ, ਜਿੱਥੇ ਇੱਥੇ ਵਧੀਆ ਦੇਸ਼ ਨੇ ਘੁਮਾਉਣ ਵਾਲੇ, ਇਹਨਾਂ ਨੂੰ ਘੁਮਾ ਯਾਰ ਨਾਲ ਲੈ ਕੇ।
ਹੂੰ ਅਸੀਂ ਜੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਲੈ ਕੇ ਜਾਵਾਂਗੇ ਸਾਰਿਆਂ ਨੂੰ, ਜੋੜੇ ਨੂੰ ਘੁਮਾਉਣ, ਹਨਾ। ਪਰ ਉਦੋਂ ਪਹਿਲਾਂ ਤੁਸੀਂ ਮਾਤਾ ਜੀ ਇੱਕ ਕੰਮ ਕਰਨਾ ਹੈ ਵੀ ਆਪੋ ਆਪਣੇ ਘਰਾਂ ਨਾਲ ਘਰੇ ਲੜਾਈ ਵਿੱਢਣੀ ਵੀ ਸਾਨੂੰ ਵੀ ਘੁਮਾਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਜੀ। ਹਾਸੇ ਮਜ਼ਾਕ ਕਰਦੇ ਆ। ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ ਜੀ। ਜੀ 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 ਸਾਡੀ ਫੈਮਿਲੀ ਅੱਗੇ ਲੰਘੀ ਜੀ, ਤੁਰਦੇ ਤੁਰਦੇ ਅਹ, ਪਹੁੰਚੀਏ ਹੁਣ ਆਪਾਂ।
ਉਹ ਖੜੇ ਨੇ ਆਪਣੇ
ਖੜੇ ਆ, ਚਲੋ। ਹੁਣ ਆਂਟੀ ਜੀ ਕਹਿੰਦੇ ਜੀ ਆ ਆ ਗਏ ਮੇਰੇ ਹਸਬੰਡ ਵੀ ਇਹਨਾਂ ਨੂੰ ਸਮਝਾ ਕੇ ਜਾਓ ਵੀ ਇਹ ਮੈਨੂੰ ਘੁਮਾਇਆ ਕਰਨ। ਠੀਕ ਹੈ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ।
ਠੀਕ ਹੈ ਰਿਹਾ ਮੈਂ?
ਠੀਕ ਹੈ। ਤੁਹਾਡੀਆਂ ਵੀਡੀਓ ਦੇਖ ਕੇ ਸਾਨੂੰ ਬਹੁਤ ਉਤਸ਼ਾਹ ਮਿਲਦਾ, ਹੁਣ ਅਸੀਂ ਵੀ ਸੋਚ ਰਹੇ ਹਾਂ ਕਿ ਪਲਾਨ
ਉਤਸ਼ਾਹ ਤਾਂ ਜਿਹੜਾ ਮਿਲਣਾ ਸੀ ਉਹ ਮਿਲ ਮਿਲ ਹੀ ਰਿਹਾ, ਉਹਦੇ ਨਾਲ ਤਾਂ ਆਪਾਂ ਸਹਿਮਤ ਹਾਂ। ਪਰ ਮੈਂ ਨਾਲ ਅ, ਮੇਰੇ ਆਂਟੀ ਜੀ ਨੂੰ ਕਹਿਤਾ, ਮੈਂ ਕਿਹਾ ਪੂਰਾ ਤੁਸੀਂ ਲੜੋ ਲੜਾਈ ਵਿੱਢੋ ਹੁਣ ਘਰੇ।
ਠੀਕ ਹੈ, ਠੀਕ ਹੈ।
ਵੀ ਸਾਨੂੰ ਘੁਮਾਓ।
ਠੀਕ ਹੈ, ਠੀਕ ਹੈ।
ਅਗਲਾ ਪ੍ਰੋਗਰਾਮ ਬਣਾ।
ਠੀਕ ਹੈ।
ਚਲੋ ਸ਼ੁਕਰੀਆ ਜੀ। ਮੈਂ ਬਹੁਤ ਸਾਰਾ ਪਿਆਰ ਤੁਹਾਨੂੰ, ਸਾਡਾ ਕੰਮ ਹੈ ਘੁਮਾਉਣਾ। ਅਸੀਂ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਘਰੇ ਬੈਠੇ ਸਾਨੂੰ ਦੇਖਦੇ ਹੋ।
ਨਹੀਂ ਨਹੀਂ, ਅਸੀਂ ਬਹੁਤ ਤੁਹਾਡਾ ਦੇਖਦੇ ਹਾਂ ਟੀਵੀ ਤੇ।
ਆ ਸਾਡੇ ਵੀ ਗਾਣੇ ਸੁਣ ਲਓ ਹੁਣ।
ਸ਼ੁਕਰੀਆ।
ਮਿਹਰਬਾਨੀ ਜੀ। ਹਾਂਜੀ ਬੋਲੋ, ਹੁਕਮ ਕਰੋ।
ਜਦੋਂ ਸਾਡੇ ਲਾਵਾਂ ਹੋਈਆਂ ਸੀ ਨਾ, ਗਿਆਨੀ ਜੀ ਨੇ ਦੱਸਿਆ ਸੀ ਵੀ ਹਰ ਉਤਰਾਈ ਚੜ੍ਹਾਈ 'ਚ ਸਾਥ ਰਹਿਣਾ, ਮੈਂ ਨਾਲ ਲੈ ਕੇ ਚੱਲ ਰਿਹਾ ਉਤਰਾਈ।
ਹਾਂਜੀ, ਹਾਂਜੀ, ਵਲੀ ਕੰਧਾਰੀ ਦੇ
ਹਾਂਜੀ ਬਿਲਕੁਲ ਸਾਥ, ਕੰਧੇ ਤੇ ਹੱਥ, ਮੈਂ ਪੱਕਾ ਵਚਨ ਨਿਭਾ ਰਿਹਾ ਜੀ।
ਉਹ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਕਿਹਾ ਸੀ, ਕਹਾ ਕਿਹਾ ਸੀ, ਸਾਰੇ ਹੀ ਕਰਤੀਆਂ।
ਸਾਰੀਆਂ ਹੀ।
ਚਲੋ ਠੀਕ ਹੈ, ਇਹ ਵੀ ਵਧੀਆ। ਤਾਂ ਐ ਸੀਗਾ ਵੀ ਬੇਬੇ ਬਾਪੂ ਚੜਨਗੇ ਪਤਾ ਹੀ ਨਾ, ਭਾਫ ਵਾਲੇ ਇੰਜਣ ਇੰਨੇ ਉੱਡ ਰਹੇ ਨੇ, ਸਾਨੂੰ ਰਲ ਨਹੀਂ ਦੇ ਰਹੇ। ਹੁਣ ਅਸੀਂ ਗੱਲਾਂ ਬਾਤਾਂ ਕਰਦੇ ਸਾਰੇ ਨਾਲ, ਕਾਫੀ ਪਿੱਛੇ ਰਹਿ ਗਏ ਮੈਂ ਤੇ ਪਾਲੀ ਬਾਈ। ਕਿਉਂ ਪਾਲੀ ਬਾਈ? ਹੈਂ
ਇੰਜਣ ਭੱਗ ਗਏ ਆਪਣੇ, ਹੁਣ ਨਹੀਂ ਰਲਣ ਦਿੰਦੇ।
ਹਾਂ, ਦਮ ਅਸੀਂ ਦੌੜ ਕੇ ਚੜ੍ਹੇ ਹੁਣ ਜਿੰਨਾ ਕੁ ਚੜ੍ਹੇ, ਤਾਂ ਕਰਕੇ ਨਾ ਦਮ ਚੜ ਰਿਹਾ। ਹੋਰ ਬਾਬਾ ਜੀ ਕਿਵੇਂ ਹੋ? ਕਿੰਨੀ ਕੁ ਵਾਟ ਰਹਿ ਗਈ?
ਥੋੜਾ ਹੀ ਰਹਿ ਗਿਆ।
ਥੋੜ੍ਹੇ ਰਹਿ ਗਿਆ।
ਹਾਂਜੀ ਹਾਂਜੀ।
ਅੱਛਾ ਪਹੁੰਚ ਗਏ। ਲਓ ਜੀ, ਹੌਲੀ ਹੌਲੀ ਕਰਕੇ ਪੌੜੀਆਂ ਚੜਾ ਰਹੇ ਹਾਂ ਬੇਬੇ ਹੋਰਾਂ ਨੂੰ ਬਾਹਾਂ ਫੜ ਫੜ। ਨੇੜੇ ਜਾ ਕੇ ਕੰਮ ਡਾਵਾਂ ਡੋਲ ਹੋਈਆਂ ਦਾ, ਮੈਨੂੰ ਤਾਂ ਅਸੀਂ ਅੱਧ ਤੇ ਹੀ ਸਟਾਪ ਮਾਰਨਗੇ, ਪਰ ਹਿੰਮਤ ਵਾਲੇ ਆ ਜਿਹੜੇ ਆ ਗਏ।
ਇੰਨਾ ਇੰਨਾ ਅੱਗੇ ਬਹੁਤ ਆ।
ਹਾਂ, ਜਿਹੜੇ ਇੱਥੇ ਤੱਕ ਆ ਗਏ ਬੜੀ ਹਿੰਮਤ ਵਾਲੇ ਆ। ਸ਼ਾਮ ਨੂੰ ਗੋਡਿਆਂ ਦੀਆਂ ਮਾਲਿਸ਼ਾਂ ਕਰਾਉਣੀਆਂ ਇਹਨਾਂ ਦੀਆਂ। ਕਹਿੰਦੇ ਹੁੰਦੇ ਜੀ ਉਮਰਾਂ ਤੱਕ ਦਾ ਸਾਥ ਦੇਖੋ ਵੀ ਦੁੱਖ ਸੁੱਖ 'ਚ ਦੋਨੇ ਜਾਣੀ ਨਾਲ ਖੜਦੇ ਨੇ।
ਘਰੇ ਝੁੰਡ ਮਝੁੰਡੀ ਹੁੰਦੇ ਨੇ।
ਖੁਸ਼ੀ ਘਰੇ ਝੁੰਡ ਮਝੁੰਡੀ ਜ਼ਰੂਰੀ ਹੈ, ਜਿੱਥੇ ਦੋ ਭਾਂਡੇ ਹੋਣਗੇ ਉਹ ਖੜਕਣਗੇ ਵੀ, ਕੁੱਤ ਕਲੇਸ਼ ਵੀ ਜ਼ਰੂਰੀ ਹੈ, ਨਾਲ ਮੋਹ ਮੁਹੱਬਤ ਵੀ ਦੇਖੋ।
ਹਾਂ, ਇੱਕ ਆ ਮੇਰੇ ਵਾਲਾ ਰਿਪਨ ਦੇਖ ਲੈ ਭੱਜਿਆ ਫਿਰਦਾ ਮੈਂ।
ਬਾਂਹ ਫੜ ਫੜ ਚੜਾਉਂਦੇ ਆ,
ਤੁਹਾਡਾ ਵੀ ਕੋਈ ਫਰਜ਼ ਬਣਦੇ ਨੇ
ਮੇਰਾ ਵੀ ਫਰਜ਼ ਬਣਦਾ ਕੋਈ। ਇਸ ਬਜ਼ੁਰਗ ਬਜ਼ੁਰਗ ਉਮਰ 'ਚ ਜਾ ਕੇ ਸੱਚੀ ਮੁਹੱਬਤ ਦਾ ਪਤਾ ਲੱਗਦਾ, ਔਖੇ ਸੌਖੇ ਥਾਵੇਂ ਯਾਦ ਕਰਦਾ ਬੰਦਾ।
ਕਿ ਜਦੋਂ ਤੂੰ ਬੁੜੀ ਹੋ ਗਈ ਉਦੋਂ ਮੈਂ ਵੀ।
ਚਲੋ ਚਲੋ ਚਲੋ, ਹਿੰਮਤ ਨਾਲ ਪਿੱਛੇ ਆਉਂਦੇ ਅਸੀਂ।
ਹਾਲੇ ਤਾਂ ਮੰਮੀ ਰਿੱਛ ਨਹੀਂ ਬਣੀ। ਮੰਮੀ ਭਾਲੂ ਵੀ ਬਣ ਜਾਂਦੀ ਹੁੰਦੀ ਆ।
ਮੰਮੀ ਕਿਵੇਂ ਚੜ੍ਹਦੇ ਮਾੜਾ ਜਿਹਾ ਦਿਖਾ ਦੇ ਮੰਮੀ ਮਾੜਾ।
ਨਹੀਂ, ਆਪਾਂ ਚੋਰੀਆਂ ਵੀਡੀਓ ਬਣਾਵਾਂਗੇ।
ਇਹ ਦਿਲ ਕਿੱਥੇ ਛੱਡਦੇ ਨੇ, ਤੁਰਦੇ ਆਓ ਤੁਰਦੇ ਆਓ। ਵੰਡ ਵੰਡ ਵਾਰੀਆਂ ਲਈਆਂ ਨੇ ਬਾਈ, ਚੜਾਈਆਂ ਨੇ। ਬਾਪੂ ਦੇਖ ਲੈ ਪਾਲੀ ਆਪਣਾ ਜਮਾ ਹੀ ਨਹੀਂ ਦੱਬਦਾ, ਉਹ ਖੜਿਆ ਇਕੱਲੀ। ਚਲੋ ਜੀ ਪਹੁੰਚ ਗਏ, ਉਹ ਆ ਗਿਆ ਸਾਹਮਣੇ। ਹਾਂਜੀ
ਨਹੀਂ,
ਡੈਡੀ, ਹਾਂ ਮੰਮੀ ਦਾ ਫੜੋ ਯਾਰ ਪਿੱਛੇ ਹੱਥ ਮਾੜਾ ਜਿਹਾ ਚੜਾਓ।
ਕੁੜਮ ਕੁੜਮਣੀ ਤੋਂ ਸਿੱਖ ਲਓ ਕੁਝ।
ਆ ਕੁਛ
ਡੈਡੀ ਮੋਢਾ ਨਾ ਕੱਢ ਦਿਓ।
ਬਸ ਬਸ ਲੈ ਗਏ ਲੈ ਗਏ।
ਤੁਹਾਨੂੰ ਕਹੇ ਬਾਪੂ ਹੁਣੀ ਦੱਬਦੇ
ਬਾਪੂ ਨਹੀਂ ਦੱਬਦਾ।
ਹੈਂ।
ਡੈਡੀ ਤੇ ਤੁਹਾਨੂੰ ਪੰਜਾਹ ਪੰਜਾਹ ਉਮੀਦ ਸੀ।
ਹਾਂ, ਡੈਡੀ ਸਭ ਤੋਂ ਉੱਪਰ ਜਾ ਰਹੇ ਆ।
ਡੈਡੀ ਸਭ ਤੋਂ ਪਹਿਲਾਂ ਪਹੁੰਚੇ।
ਸਭ ਤੋਂ ਐ ਉਮੀਦ ਸੀ ਵੀ ਪਤਾ ਨਹੀਂ ਇਹ ਜਾਣਗੇ ਕਰਾਂ। ਬਾਈ ਯਾਰ ਕੁਇੰਟਲ ਤੋਂ ਉੱਤੇ ਆ, ਕੁਇੰਟਲ ਤੋਂ। ਓਏ ਆਹ ਚਲਾਉਣੀ ਚਾਹੀਦੀ ਹੈ ਇੱਥੇ ਪਾਲੀ ਬਾਈ, ਇਹ ਹੁਣ ਆ ਯਾਰ।
ਦਮ ਲੈ ਲਓ, ਕੋਈ ਨਹੀਂ।
ਇਹ ਮੂਲੀਆਂ ਲੱਦੀ ਜਾਂਦੇ ਤੇ ਬੰਦੇ ਬਿਠਾਇਆ ਕਰੋਗੇ ਜੀ। ਉੱਪਰ ਆ ਜਾਂਦੇ ਨਾ, ਨੇੜੇ ਹੋਈ ਜਾਂਦੇ ਆ ਤੇ ਤਿਉਂ ਤਿਉਂ ਖੱਡੀਆਂ ਖਾਈਆਂ ਖੱਡਾਂ ਵਧੀ ਜਾਂਦੀਆਂ, ਕਿਉਂਕਿ ਹਾਈਟ ਤੇ ਆ ਜਾਂਦੇ। ਇੱਧਰਲੇ ਪਾਸੇ ਹੁਣ ਬਿਲਕੁਲ ਖੱਡ ਸਿੱਧੀ ਦਿਖ ਰਹੀ ਹੈ ਤੇ ਤੁਰਦੇ ਤੁਰਦੇ ਬਸ ਨੇੜੇ ਲੱਗੇ ਆ ਜੀ ਜਮਾ।
ਖੱਡਾ ਨਾ ਦੱਸੋ।
ਲਓ ਜੀ, ਤੇ ਫਾਈਨਲੀ ਡੇਢ ਘੰਟੇ ਦੇ ਬਾਅਦ, ਡੇਢ ਘੰਟਾ ਲੱਗਿਆ ਸਾਨੂੰ, ਡੇਢ ਹੀ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਮੈਕਸਿਮਮ ਟੂ ਮੈਕਸਿਮਮ ਡੇਢ ਲੱਗ ਸਕਦਾ। ਤੇ ਉੱਪਰਲੇ ਪਾਸੇ ਪਹੁੰਚ ਗਿਆ ਸਾਰੀ ਸੰਗਤ ਦੇ ਨਾਲ, ਸਾਰਿਆਂ ਦੇ ਨਾਲ।
ਇਸ ਵਾਰੀ ਡੇਢ ਲੱਗ ਗਿਆ ਆਪਾਂ ਨੂੰ।
ਬੰਦੇ ਕਿੱਥੇ ਜੀ ਆਪਣੇ ਮੈਂਬਰ ਬਾਕੀ? ਹਾਏ ਅੰਕਲ ਜੀ, ਅੱਗੇ ਲਾਂਗੇ। ਹਾਂ ਚਲੋ ਇਕੱਠੇ ਹੁੰਦੇ ਆ ਫਿਰ ਉੱਪਰ ਜਾ ਕੇ।
ਪਹੁੰਚ ਹੀ ਗਏ ਬਸ ਹੁਣ ਤਾਂ।
ਹਾਂਜੀ ਪਹੁੰਚ ਗਏ, ਬਸ ਆ ਗਏ ਉੱਪਰ।
ਸਤਿ ਸ੍ਰੀ ਅਕਾਲ। ਸਾਰੇ ਜੋਸ਼ ਭਰਤਾ ਸਾਰੇ ਡੈਡੀ ਨੇ।
ਸਤਿ ਸ੍ਰੀ ਅਕਾਲ। ਮੈਂ ਕਿਹਾ ਅੰਕਲ ਜੀ, ਜੇ ਕੋਈ ਬੰਦਾ ਅੱਗੇ ਪਿੱਛੇ ਰਹਿ ਜਾਏ ਫਿਰ ਪਤਾ ਲੱਗ ਜਾਂਦਾ ਵੀ ਸਾਡੇ ਬੰਦੇ ਆ ਗਏ।
ਮੈਂ ਗਿਆਨੀ ਪਹਿਲਾਂ ਕਹਿੰਦੇ ਕਾਕਰ, ਮੈਂ ਗਿਆਨੀ ਆ ਗਿਆ।
ਪਤਾ ਲੱਗ ਗਿਆ ਇੱਥੇ ਆ ਕੇ ਵੀ ਬੰਦੇ ਪਹੁੰਚ ਗਏ।
ਸਾਰੇ ਦੇਖੇ ਆਏ ਜੀ ਆ ਰਹੇ ਸੀ, ਡੈਡੀ ਨੇ ਜੋਸ਼ ਭਰਤਾ ਜਕਾਰੇ ਲਾ ਲਾ ਕੇ।
ਹਾਂ ਵੀ ਰਾਜੀ ਵਾਲੀ ਸੰਗਤ ਪਹੁੰਚ ਗਈ ਜੀ।
ਟੇਕੇ ਮੱਥਾ ਉੱਪਰ।
ਹਾਂਜੀ ਪਹਿਲਾਂ ਉਹ ਸਿੱਧਾ ਜਾ ਜਾਂਦੇ, ਚਲੋ ਜਾਂ ਬਾਅਦ ਚ ਆ ਜਾਂਗੇ। ਚਲੋ ਸਿੱਧਾ ਜਾਓ ਪਹਿਲਾਂ, ਸਿੱਧਾ ਪਾਣੀ ਪੀ ਲਈਏ।
ਪਾਣੀ ਪੀ ਲਈਏ।
ਉੱਪਰ ਹੁਣ ਤਾਂ ਜੀ ਕੋਈ ਰਸ਼ ਘਟ ਗਿਆ ਕਿਉਂਕਿ ਅਸੀਂ ਲੇਟ ਬਹੁਤ ਆਏ ਹਾਂ। ਜਿਵੇਂ ਤੁਹਾਨੂੰ ਦੱਸਿਆ ਸਾਨੂੰ
ਪਾਣੀ ਪੀ ਲਓ, ਪਾਣੀ।
ਘੰਟਾ ਵੀ ਡੇਢ ਲੱਗਿਆ ਤੇ ਵੱਜ ਵੀ ਡੇਢ ਹੀ ਗਿਆ। ਤੇ ਦੋ ਵਜੇ ਤੱਕ ਸਾਨੂੰ ਪਰਮਿਸ਼ਨ ਆ ਹੁਣ ਇੱਥੇ, ਅੱਧਾ ਘੰਟਾ ਕਹਿੰਦੇ ਤੁਸੀਂ ਖੜ ਸਕਦੇ ਹੋ ਤੇ ਦੋ ਢਾਈ ਐਨੇ ਵਜੇ ਵਾਪਸ ਭੇਜਣਾ ਸ਼ੁਰੂ ਕਰ ਦਿੰਦੇ ਨੇ ਸਾਰਿਆਂ ਨੂੰ ਇੱਥੋਂ। ਤੇ ਤਿੰਨ ਵਜੇ ਨੂੰ ਸਾਰਿਆਂ ਨੂੰ ਥੱਲੇ ਭੇਜਣਾ ਲਾਜ਼ਮੀ ਹੁੰਦਾ ਜੀ ਗੁਰਦੁਆਰਾ ਸਾਹਿਬ ਦੁਆਰਾ। ਲੰਗਰ ਹਾਲ ਉੱਪਰ ਬਣਿਆ ਹੋਇਆ, ਵੈਸੇ ਤਾਂ ਪਿਛਲੇ ਸਾਲ ਸਾਰਾ ਦਿਖਾਇਆ ਸੀਗਾ।
ਚਲੋ ਚਲੋ ਸਰਦਾਰ ਜੀ, ਬੈਠੇ ਕੋਈ ਨਾ ਹੁਣ ਇੱਥੇ। ਮਾਤਾ ਜੀ ਚੱਲਦੇ ਜਾਓ ਕਿਉਂਕਿ ਤੁਹਾਨੂੰ ਟਾਈਮ ਲੱਗਦਾ ਥੱਲੇ ਜਾਂਦੇ ਜਾਂਦੇ। ਆਜੋ ਬਾਥਰੂਮ ਪਰਲੀ ਸਾਈਡ ਤੇ ਨੇ। ਆਜੋ। ਹੁਣ ਕੀ ਜੀ?
ਲੰਗਰ ਛਕਣਾ ਜੀ।
ਮੈਂ ਕਿਹਾ ਜਲਦੀ ਤੋਂ ਜਲਦੀ ਲੰਗਰ ਛਕ ਲਾਂਗੇ ਜੀ। ਲਓ ਜੀ ਪੰਜ ਮਿੰਟ ਲਾਓ।
ਸਾਧ ਸੰਗਤ ਜੀ, ਸਿਰਫ ਔਰ ਸਿਰਫ ਤੁਹਾਡੇ ਕੋਲ ਪੰਜ ਮਿੰਟ ਨੇ, ਕਿਉਂਕਿ ਤੁਹਾਡੀ ਵਜ੍ਹਾ ਤੋਂ ਪੰਜ ਮਿੰਟ ਨੇ। ਅਸੀਂ ਤਾਂ ਸਾਰਿਆਂ ਨੂੰ ਚਾਰ ਘੰਟੇ ਦਿੱਤੇ ਨੇ, ਤੁਸੀਂ ਲੇਟ ਆਏ ਹੋ।
ਹਲੇ ਨਹੀਂ ਜੀ, ਹਲੇ ਨਹੀਂ ਜੀ, ਸਵੇਰੇ ਬਾਅਦ ਚ ਖਿੱਚਾਂਗੇ, ਪਹਿਲੇ ਟਾਈਮ ਘੱਟ ਆ, ਬਹਿ ਜਾਓ, ਬਹਿ ਜਾਓ,
ਅਸੀਂ ਤੁਹਾਨੂੰ ਪੰਜ ਮਿੰਟ ਦਿੰਦੇ ਆ, ਦਸ ਮਿੰਟ ਵੀ ਲੈ ਸਕਦੇ ਹੋ, ਪੰਜ ਮਿੰਟ ਦੇਣੇ, ਤੁਸੀਂ ਲੰਗਰ ਛਕੋ ਤੇ ਫਿਰ ਚੱਲਦੇ ਆ।
ਕਹਿਣ ਦਾ ਹੁੰਦਾ ਪੰਜ ਮਿੰਟ।
ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਚਲੋ, ਇਹਨਾਂ ਦੀ ਵੀ ਡਿਊਟੀ ਹੈ। ਬਾਈ ਛੇਤੀ ਲੰਗਰ ਇੱਥੇ ਵਾਲਾ ਯਾਦ ਰੱਖੋਗੇ ਛਕ ਕੇ, ਸਵਾਦ ਇੰਨਾ ਹੁੰਦਾ।
ਡੈਡੀ ਆ ਜਾਓ, ਇੱਥੇ ਬਹਿ ਜਾਓ ਚਾਚਾ ਜੀ ਕੋਲ।
ਰਾਜੀ ਵਾਲੀ ਸੰਗਤ ਲੰਗਰ ਬਿਨਾਂ ਰਹਿ ਸਕਦੇ ਕਿਤੇ? ਦੇਖੋ, ਰਸੋਈ 'ਚ ਪਹਿਲਾਂ ਹੀ ਆਉਣ ਸਰ ਵੀ ਕੀ ਹੈ, ਕੀ ਬਣਿਆ। ਕਿਉਂ ਜੀ?
ਇਹਨਾਂ ਨੂੰ ਪੁੱਛਿਆ ਪਹਿਲਾਂ, ਇਹ ਕਹਿੰਦੇ ਕੱਲੀ ਚਾਹ ਹੈ ਸਾਡੇ ਕੋਲ।
ਹਾਂ, ਫੇਰ
ਚਾਹ ਪਾ ਕੇ ਦੇ ਰਹੇ ਇਹਨਾਂ ਨੂੰ।
ਅੱਛਾ, ਹੁਣ ਚਾਹ ਹੀ ਹੈ?
ਚਾਹ ਹੀ ਹੈ।
ਪ੍ਰਸ਼ਾਦੇ ਪ੍ਰਸ਼ਾਦੇ ਵੱਧ ਗਏ।
ਖਤਮ ਹੈ। ਹਾਂਜੀ।
ਆ ਚਾਹ ਵੀ ਇੱਥੇ ਕੌਲੀਆਂ 'ਚ ਪਈ ਜਾਂਦੇ। ਪਿਛਲੇ ਸਾਲ ਤਾਂ ਅਸੀਂ ਸੂਪ ਵਾਂਗੂ ਐ ਪੀਤਾ ਸੀ, ਇੰਨੀ ਦਾਲ ਸਬਜ਼ੀ ਇੰਨੀ ਸਵਾਦ ਸੀ। ਤੇ ਚਾਹ ਦੇ ਨਾਲ ਰਸ ਰੁਸ ਲੈ ਲਓ ਫਿਰ। ਸੂਪ ਪੀ ਕੇ ਗਏ? ਹਾਂ, ਲੰਗਰ ਵੱਧ ਗਿਆ, ਅਸੀਂ ਲੇਟ ਆਏ ਆ।
ਤੁਸੀਂ ਲੇਟ ਹੋ ਗਏ, ਅਸੀਂ ਕਲੋਜ਼ ਕਰਕੇ ਥੱਲੇ ਜਾ ਰਹੇ ਸੀ।
ਲੰਗਰ ਛਕਣ ਦਾ ਇਹਨਾਂ ਨੂੰ ਉੱਪਰ ਲਿਆਂਦਾ ਸੀਗਾ। ਇਹ ਇੱਥੇ ਲੰਗਰ ਹੈ ਜੀ ਆਹ ਸਾਰਾ। ਤੇ ਮੈਂ ਪਿਛਲੇ ਸਾਲ ਵੀ ਜਿਵੇਂ ਤੁਹਾਨੂੰ ਦੱਸਿਆ ਬੋਲਿਆ ਸੀਗਾ, ਇੱਥੇ ਲੰਗਰ ਛਕ ਕੇ ਜਾਇਓ, ਯਾਦ ਰੱਖੋਗੇ ਇੱਥੇ ਦਾ ਲੰਗਰ ਛਕ, ਇੰਨਾ ਜ਼ਿਆਦਾ ਸਵਾਦ ਹੁੰਦਾ। ਐਤਕੀ ਸਾਡੇ ਕਰਮਾਂ 'ਚ ਹੈ ਨਹੀਂ ਸੀਗਾ ਲੰਗਰ ਪਾਣੀ। ਲੈ ਬਈ ਚੜ ਗਏ ਉੱਪਰ। ਹਾਂਜੀ ਜੀ ਜੀ, ਹੋਰ ਕਿੱਦਾਂ ਜੀ, ਠੀਕ ਠਾਕ ਹੋ ਜੀ? ਜੀ ਸਤਿ ਸ੍ਰੀ ਅਕਾਲ।
ਚੈਨਲ ਤੇ ਸਾਡੀ ਵੀਡੀਓ ਬਣਾ।
ਅੱਛਾ, ਬਣ ਗਈ ਜੀ ਤੁਹਾਡੀ ਵੀਡੀਓ ਬਣ ਗਈ। ਇਹ ਉੱਪਰਲਾ ਪਾਸਾ ਜੀ ਵਲੀ ਕੰਧਾਰੀ ਜੀ ਦੀ ਜਿੱਥੇ ਯਾਦਗਾਰ ਬਣੀ ਹੋਈ ਹੈ। ਤੇ ਅੰਦਰਲੇ ਪਾਸਿਓਂ ਦਰਸ਼ਨ ਕਰਾ ਦਿੰਦੇ ਆ ਤੁਹਾਨੂੰ। ਪਿਛਲੇ ਸਾਲ ਸਾਰਾ ਦਿਖਾਇਆ ਹੋਇਆ, ਇਤਿਹਾਸ ਦੱਸਿਆ ਹੋਇਆ ਨਾਲ। ਹਾਂਜੀ, ਚਲੋ ਜੀ, ਕਰਕੇ ਦਰਸ਼ਨ ਬਾਹਰ ਚੱਲਦੇ ਜਾਓ। ਅੱਛਾ ਲਓ, ਚਲੋ ਚਲੋ ਤੁਰਦੇ ਜਾਓ ਜੀ। ਇਹ ਬਾਹਰਲਾ ਪਾਸਾ ਜੀ ਉੱਪਰ ਬਿਲਕੁਲ ਇੱਥੋਂ ਦੇਖਦਾ ਜੀ ਹਸਨ ਅਬਦਾਲ ਸਾਰਾ ਹੈ, ਸਾਰਾ ਹਸਨ ਅਬਦਾਲ ਦੇਖਦਾ ਇੱਥੋਂ। ਬਣਾਤੀ ਮੂਵੀ ਜੀ ਤੁਹਾਡੀ, ਬਣਾਤੀ ਮੂਵੀ। ਸ਼ੌਕੀਨ ਹੈ ਅੰਕਲ ਸਾਡੇ ਪੂਰੇ ਮੂਵੀਆਂ ਦੇ ਹੈ। ਤੇ ਉਹ ਸਾਰਾ ਹਸਨ ਅਬਦਾਲ ਆ ਜੀ, ਇੱਥੋਂ ਨਜ਼ਰ ਆਉਂਦਾ ਦੇਖੋ। ਉਹ ਗੁਰਦੁਆਰਾ ਸਾਹਿਬ ਲੱਗਿਆ ਸਾਹਮਣੇ ਇੱਥੇ ਪੰਜਾ ਸਾਹਿਬ ਆਹ ਉੱਥੇ ਹੈਗਾ ਬਿਲਕੁਲ, ਉੱਥੇ ਪੰਜਾ ਸਾਹਿਬ ਹੈ ਉਹ ਸਾਹਮਣੇ। ਹਾਂਜੀ, ਉਹ ਗੁਰਦੁਆਰਾ ਸਾਹਿਬ ਰਹਿ ਗਿਆ। ਤੇ ਇੱਥੋਂ ਇੱਧਰ ਦੀ ਚੜ੍ਹ ਕੇ ਆਏ ਆ ਜੀ, ਇੱਥੋਂ ਬਿਲਕੁਲ ਨਜ਼ਰ ਹੈ। ਥੱਲੇ ਜਾਣ ਨੂੰ ਲੱਗਣਾ ਜੀ ਹੁਣ ਸਾਨੂੰ ਘੰਟਾ, ਉੱਪਰ ਆਉਣ ਨੂੰ ਡੇਢ ਘੰਟਾ ਲੱਗਿਆ, ਹੇਠਾਂ ਜਾਣ ਨੂੰ ਘੰਟਾ ਕੁ ਲੱਗਣਾ ਮੇਰੇ ਖਿਆਲ 'ਚ। ਤੇ ਇਹ ਸੀ ਜੀ ਉੱਪਰਲੇ ਪਾਸੇ ਸਾਰਾ।
ਤਾਂ ਜਿਹੜੀਆਂ ਜਿਸ ਤਰ੍ਹਾਂ ਆਈਆਂ ਉਸ ਤਰ੍ਹਾਂ ਆਰਾਮ ਆਰਾਮ ਨਾਲ ਜਾਣ, ਆਰਾਮ ਆਰਾਮ ਨਾਲ ਜਾਣਾ, ਕੋਈ ਥਕਾਵਟ ਨਹੀਂ ਹੋਏਗੀ। ਤੇ ਪਾਣੀ ਲੈ ਕੇ ਜਾਣਾ ਜੇ ਕੋਈ ਜਲਦੀ ਨਹੀਂ, ਤੁਹਾਡਾ ਖਿਆਲ ਰੱਖਣਾ ਸਾਡੀ ਜ਼ਿੰਮੇਵਾਰੀ ਹੈ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੀ। ਧੰਨਵਾਦ ਰਾਣਾ ਸਾਹਿਬ। ਮੈਨੂੰ ਤੁਹਾਡਾ ਨਾਮ ਵੀ ਜ਼ਿਆਦਾ ਹੈ ਰਾਣਾ ਸ਼ਕੀਲ।
ਰਾਣਾ ਸ਼ਕੀਲ
ਹਾਂ, ਮੈਨੂੰ ਸਾਰੇ ਬੋਰਡ ਮੈਂਬਰ ਸਾਰੇ ਯਾਦ ਨੇ। ਹਾਂਜੀ।
ਪਾਲੀ ਬਾਈ ਕਹਿੰਦਾ ਕਹਿੰਦਾ ਕਮੈਂਟਰੀ ਕਰਿਆ ਕਰੋ ਕਬੱਡੀ ਦੀ।
ਥੱਲੇ ਜਾਣ ਵਾਸਤੇ।
ਥੱਲੇ ਜਾਣ ਵਾਸਤੇ ਕੋਈ ਸੁਣਦਾ ਨਹੀਂ, ਕਮੈਂਟਰੀ ਕੌਣ ਸੁਣੂ ਹੈ? ਚਲੋ ਅਸੀਂ ਕੱਢ ਲੈਣਾ ਸਾਡੇ ਬੰਦੇ ਨੂੰ, ਠੀਕ ਹੈ।
ਡਾਲਰ ਡਾਲਰ ਆਉਣ ਲੱਗ ਗਏ ਕਮੈਂਟਰਾਂ ਨੂੰ ਵੀ।
ਅੱਛਾ, ਚਲੋ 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 ਜੀ, ਦਰਸ਼ਨ ਹੋ ਗਏ ਵਧੀਆ, ਉੱਪਰਲੇ ਪਾਸੇ ਵਧੀਆ ਰਿਹਾ ਸਾਰਾ। ਉਹ ਜੀ ਵਾਪਸੀ ਦੀਆਂ ਹੁਣ ਤਿਆਰੀਆਂ ਲਗਭਗ, ਤੇ ਲੰਗਰ ਬਸ ਤੁਹਾਨੂੰ ਪਤਾ ਚਾਹ ਛਕ ਲਈ, ਚਾਹ ਸੀਗੀ। ਤੇ ਥੱਲੇ ਉਧਰ ਨੂੰ ਐਤਕੀ ਜਾਣਾ ਨਹੀਂ ਵੈਸੇ, ਪਹਿਲਾਂ ਪਿਛਲੇ ਸਾਲ ਦਿਖਾਇਆ ਤੁਹਾਨੂੰ, ਬੇਬੇ ਬਾਪੂ ਨੂੰ ਦਿਖਾ ਲਿਆਂਦਾ ਸੀਗਾ ਸਾਰਾ। ਪਿਛਲੇ ਪਾਸੇ ਵਿਊ ਆ ਇਕੱਲਾ, ਹੋਰ ਕੁਛ ਜ਼ਿਆਦਾ ਹੈ ਨਹੀਂਗਾ ਜੀ। ਤੇ ਦਰਸ਼ਨਾਂ ਲਈ ਬੰਦਾ ਆ ਜਾਂਦਾ, ਕਦੇ ਦਰਸ਼ਨ ਕਰਨੇ ਸੀਗੇ। ਇਹ ਸਾਨੂੰ ਸਟਾਫ ਦੱਸ ਰਿਹਾ ਜੀ ਤੇ ਵਕਫ ਬੋਰਡ ਦਾ, ਇਹ ਕਹਿੰਦੇ ਦੋ ਹਜ਼ਾਰ ਦਸ ਤੱਕ ਕੱਲਾ ਪਹਾੜ ਹੀ ਸੀਗਾ, ਪਹਾੜ ਦੇ ਉੱਤੋਂ ਦੀ ਚੜ੍ਹ ਕੇ ਜਾਣਾ ਪੈਂਦਾ ਸੀਗਾ। ਦੋ ਹਜ਼ਾਰ ਦਸ 'ਚ ਜਾ ਕੇ ਕਹਿੰਦੇ ਇਹ ਰਸਤੇ ਬਣੇ ਆ ਸਾਰੇ ਤੇ ਸੰਗਤ ਦੇ ਉੱਪਰ ਜਾਣ ਲਈ। ਮਤਲਬ ਤੁਸੀਂ ਲਾਓ ਚੌਦਾਂ ਪੰਦਰਾਂ ਸਾਲ ਹੀ ਹੋਏ ਆ, ਚੌਦਾਂ ਪੰਦਰਾਂ ਸਾਲਾਂ 'ਚ ਹੀ ਸਾਰਾ ਇਹ ਹੋਇਆ ਵੀ ਜਾਂ ਸੰਗਤ ਵੱਧ ਆਉਣੀ ਸ਼ੁਰੂ ਹੋ ਗਈ ਹੌਲੀ ਹੌਲੀ, ਹੈ ਨਾ। ਬਹੁਤ ਸਾਰੀਆਂ ਫੈਮਿਲੀਜ਼ ਮਿਲੀਆਂ ਜਿਨ੍ਹਾਂ ਨੇ ਕਿਹਾ ਵੀ ਅਸੀਂ ਤੁਹਾਡੇ ਵਲੌਗ ਦੇਖ ਕੇ ਆਏ ਐਤਕੀ, ਵੀ ਸਾਨੂੰ ਐਂ ਲੱਗਿਆ ਵੀ ਜਾਣਾ ਚਾਹੀਦਾ। ਦਿਨੋਂ ਦਿਨ ਸੋਸ਼ਲ ਮੀਡੀਆ ਦਾ ਪ੍ਰਭਾਵ ਵੱਧ ਰਿਹਾ, ਤਾਂ ਕਰਕੇ ਸੰਗਤ ਦਿਨੋਂ ਦਿਨ ਵੱਧ ਰਹੀ ਹੈ, ਉਈਆਂ ਜਿਹੀਆਂ ਸਹੂਲਤਾਂ ਵੀ ਵੱਧ ਰਹੀਆਂ। ਪਹਿਲਾਂ ਸੰਗਤ ਘੱਟ ਆਉਂਦੀ ਹੋਊਗੀ, ਕਿਉਂ ਜੀ?
ਪਹਿਲੇ ਵੀ ਪਹਿਲੇ ਵੀ ਸੰਗਤ ਜ਼ਿਆਦਾ ਆਉਂਦੀ ਸੀ, ਮਗਰ ਉੱਤੇ ਚੜ੍ਹਾਅ ਜਿਹੜਾ ਉਹਨਾਂ ਕੋਲ ਬਹੁਤ ਘੱਟ ਹੁੰਦਾ ਸੀ।
ਹਾਂਜੀ, ਅੱਛਾ ਜੀ।
ਠੀਕ ਹੈ ਨਾ, ਹੁਣ ਜੋ ਇਹ ਬਣਾਉਣ ਦੀ ਵਜ੍ਹਾ ਨਾਲ ਉਹ ਤੋਂ ਸੈਯਦ ਆਸਫ ਹਾਸ਼ਮੀ ਸਾਹਿਬ ਸੀ, ਮਤਰੂਕਾ ਅਮਲਾਕ ਬੋਰਡ ਦੇ ਚੇਅਰਮੈਨ ਸਾਬਕਾ, ਉਹਨਾਂ ਦੀ ਕਾਵਸ਼ਾਂ ਦੇ ਨਾਲ ਇਹ ਜਿਹੜੇ ਸਟੈਪ ਵਗੈਰਾ ਜੋ ਬਣੇ ਨੇ, ਥੋੜੀ ਸਹੂਲਤਾਂ ਬਣੀਆਂ ਬਹੁਤ ਅੱਛੀਆਂ।
ਹਾਂਜੀ। ਪਹਿਲਾਂ ਫਿਰ ਪੰਜਾ ਸਾਹਿਬ ਇਕੱਲਾ ਲੈ ਆਉਂਦੇ ਸੀ, ਪਰ ਉੱਪਰ ਨਹੀਂ ਜਾਣ ਦਿੰਦੇ ਸੀ।
ਨਹੀਂ, ਉੱਪਰ ਜਾਣ ਦਿੰਦੇ ਸੀ, ਮਗਰ ਉੱਪਰ ਯੰਗ ਜਾਂਦੇ ਸੀ, ਬਜ਼ੁਰਗ ਬੰਦੇ ਜਾ ਨਹੀਂ ਸਕਦੇ ਸੀ।
ਅੱਛਾ, ਹੁਣ ਹਰ ਕੋਈ ਜਿਵੇਂ ਅਸੀਂ ਲੈ ਬਜ਼ੁਰਗ ਵੀ ਉੱਪਰ ਚੱਲ ਜਾਂਦਾ।
ਹੁਣ ਹੁਣ ਹਰ ਬੰਦਾ, ਹਾਂਜੀ, ਬਜ਼ੁਰਗ ਵੀ ਯੰਗ ਵੀ ਸਾਰੇ ਆਰਾਮ ਨਾਲ ਈਜ਼ੀ ਜਾ ਸਕਦੇ ਨੇ।
ਸਹੀ ਗੱਲ ਹੈ ਜੀ, ਦਿਨੋਂ ਦਿਨ ਫੈਸੀਲੇਟ ਤਾਂ ਵੱਧ ਕੀਤਾ ਜਾਂਦਾ ਹੈ ਨਾ, ਕੀਤਾ ਜਾ ਰਿਹਾ ਹੈਗਾ। ਕੰਧਾਰੀ ਜੀ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ, ਵੈਸੇ ਪਿਛਲੇ ਸਾਲ ਤਾਂ ਚਲੋ ਦੱਸਿਆ, ਗੁਰੂ ਸਾਹਿਬ ਦੇ ਸਮਕਾਲੀ ਸੀ, ਇਸਲਾਮ 'ਚ ਬੜੀ ਉਹਨਾਂ ਦੀ ਮੰਨਤ ਹੈਗੀ ਤੇ ਬੜੀ ਭਗਤੀ ਸ਼ਕਤੀ ਵਾਲੇ ਸੀ। ਕਈ ਬੰਦੇ ਜਿਵੇਂ ਤੁਹਾਨੂੰ ਉੱਪਰ ਵੀ ਦੱਸਿਆ ਸੀ ਨਾ, ਕਹਿੰਦੇ ਆ ਵੀ ਕੀ ਜਾਣਾ ਯਾਰ ਬਲੀ ਕੰਧਾਰੀ, ਕਿਉਂ ਜੀ?
ਹਾਂਜੀ, ਜ਼ਰੂਰ ਜਾਣਾ ਚਾਹੀਦਾ।
ਹੂੰ
ਵਿੱਚ ਆ ਸਾਨੂੰ ਆਉਂਦੇ ਹੋਏ ਰਸਤੇ 'ਚ ਮਿਲੇ ਵੀ ਉੱਤੇ ਤੁਸੀਂ ਕੀ ਕਰੋਗੇ, ਤੁਸੀਂ ਵਾਪਸ ਮੁੜ ਜਾਓ। ਮੈਂ ਜੇ ਆਪਾਂ ਬਲੀ ਕੰਧਾਰੀ ਨੂੰ ਇਹ ਚੋਂ ਸੀਨ ਚੋਂ ਕੱਢ ਦਈਏ ਤਾਂ ਇਤਿਹਾਸ ਹੀ ਨਹੀਂ ਰਹਿੰਦਾ ਪੰਜਾ ਸਾਹਿਬ ਦਾ।
ਹਾਂ ਹਾਂਜੀ,
ਇਸ ਹਾਂਜੀ
ਵਾਹ ਕਿਆ ਬਾਤ ਹੈ। ਇਹ ਦੇਖੋ ਜੀ, ਬੜੀ ਸੋਚਣ ਵਾਲੀ ਗੱਲ ਹੈ, ਪੰਜਾ ਸਾਹਿਬ ਦਾ ਇਤਿਹਾਸ ਬਲੀ ਕੰਧਾਰੀ ਜੀ ਨਾਲ ਹੀ ਹੈ।
ਹਾਂਜੀ ਹਾਂਜੀ, ਵਿਲਨ ਜਿਵੇਂ ਇੱਥੇ ਆਪਾਂ ਉਹ 'ਚ ਹੋਈਏ ਤਾਂ ਫਿਲਮ ਹੀ ਨਹੀਂ ਬਣਦੀ।
ਹੂੰ ਹਾਂਜੀ, ਹਾਂ, ਮਤਲਬ ਇਹ ਦਰਸ਼ਨ ਜ਼ਰੂਰੀ ਨੇ, ਜਾ ਕੇ ਆਓ ਹੀ ਆਓ ਪੱਕਾ, ਹਨਾ।
ਹਾਂ ਹਾਂ, ਜ਼ਰੂਰੀ ਹੈ ਜੀ। ਹਾਂਜੀ, ਬਾਬੇ ਨਾਨਕ ਨਾਲ ਜੁੜਿਆ ਹੋਇਆ ਇਹਦਾ ਕੰਸੈਪਟ ਸਰ।
ਹਾਂਜੀ, ਕਨਸੈਪਟ ਸਾਰਾ। ਇਹ ਸਰ ਹੋਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਸਰ। ਇਹਨਾਂ ਨੇ ਸਾਨੂੰ ਜੀ ਬਜ਼ੁਰਗਾਂ ਨੂੰ ਦੇਖਦੇ ਹੋਏ ਸਿਕਿਉਰਿਟੀ ਦੇ ਇੰਤਜ਼ਾਮ ਵਧੀਆ ਕੀਤੇ ਨੇ, ਟਾਈਮ ਦਿੰਦੇ ਨੇ, ਟਾਈਮ ਟੂ ਟਾਈਮ ਸਮਝਦੇ ਆ ਵੀ ਬਜ਼ੁਰਗਾਂ ਨੂੰ ਤੁਰਿਆ ਨਹੀਂ ਜਾਂਦਾ, ਹੌਲੀ ਹੌਲੀ ਜਾ ਰਹੇ ਲੈ ਕੇ ਥੱਲੇ ਹੈ। ਸ਼ੁਕਰੀਆ ਜੀ ਤੁਹਾਡਾ
ਤੁਹਾਡਾ ਸ਼ੁਕਰੀਆ ਜੀ ਆਉਣ ਵਾਸਤੇ, ਤੁਸੀਂ ਸਾਡੇ ਮਹਿਮਾਨ ਹੋ, ਸਾਡੇ ਸਿਰ ਅੱਖਾਂ ਤੇ।
ਜੀ, ਮਿਹਰਬਾਨੀ ਜੀ। ਹਾਂਜੀ
ਅਸੀਂ ਤੁਹਾਨੂੰ ਅੱਗੋਂ ਵੀ ਇਸੇ ਤਰ੍ਹਾਂ ਪ੍ਰੋਟੈਕਟ ਕਰਾਂਗੇ ਤੇ ਜਿਹੜਾ ਬਹੁਤ ਸ਼ੁਕਰੀਆ।
ਜੀ, ਸ਼ੁਕਰੀਆ। ਹਾਂਜੀ, thank you very much. ਹਾਂਜੀ, ਚਲਿਏ ਜੀ, ਨਾਲ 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 ਹੌਲੀ ਹੌਲੀ ਦੇਖੋ ਥੱਲੇ ਉਤਰਦੇ ਜਾਂਦੇ ਆ। ਆ ਜਾਓ ਆ ਜਾਓ ਆ ਜਾਓ, ਸਾਡੇ ਕਰਕੇ ਖੜੇ ਆ ਕਿੰਨੇ ਜਾਣੇ।
ਉਹ ਇੱਕ ਤਸਵੀਰ ਲੈਣੀ ਹੈ ਇੱਥੇ। ਜਾਂਦੇ ਨੋਟ ਬਹੁਤ ਬਦਲਾਉਂਦੇ ਆ, ਕਹਿੰਦੇ ਉਹਨੂੰ ਇੰਡੀਅਨ ਪੈਸੇ ਦੇ ਜਾਂਦੇ ਆ ਕੋਈ, ਤੇ ਫਿਰ ਕਹਿੰਦੇ ਪਾਕਿਸਤਾਨੀ ਦੇ ਦਿਓ। ਵੈਸੇ ਇਹਦੇ ਜਿਹੜੀ ਇੰਡੀਅਨ ਕਰੰਸੀ ਹੈ ਸਾਰੇ ਕਿਤੇ ਸਾਰੇ ਗੁਰਧਾਮਾਂ ਤੇ ਚੱਲਦੀ ਹੈ, ਤੇ ਦੁਕਾਨਾਂ ਵਾਲੇ ਵੀ ਇੰਡੀਅਨ ਕਰੰਸੀ ਲੈ ਲੈਂਦੇ ਆਰਾਮ ਨਾਲ ਤੇ ਕੁਝ ਕਹਿੰਦੇ ਨਹੀਂ ਹੈਗੇ, ਤੇ ਚੱਲੀ ਜਾਂਦੀ ਹੈ ਮਤਲਬ ਕੁੱਲ ਮਿਲਾ ਕੇ ਇੰਡੀਅਨ ਕਰੰਸੀ। ਇਹ ਬਾਹਰੋਂ ਮੈਂ ਕਿਹਾ ਦੇਖ ਲਓ, ਜਿਹੜਾ ਝਾਕਾ ਦੇਖਣਾ, ਇਹ ਤੋਂ ਬਾਅਦ ਦੁਬਾਰੇ ਬਾਹਰ ਨਹੀਂ ਆਉਣ ਦੇਣਾ, ਖਤਮ ਹੈ ਕਹਾਣੀ। ਅਸੀਂ ਤਾਂ ਪਾਸਪੋਰਟ ਦਿਖਾ ਕੇ ਆ ਸਕਦੇ ਹਾਂ ਪਾਲੀ ਵੀਰੇ, ਤੁਹਾਨੂੰ ਜਮੀ ਨਹੀਂ ਆਉਣ ਦੇਣਾ। ਨਾ, ਤੁਹਾਨੂੰ ਨਹੀਂ ਨਿਕਲਣ ਦਿੰਦੇ। ਦੇਖ ਲਓ ਝਾਕੇ ਬਾਕੇ ਹੁਣ ਇਹੋ ਜਿਹਾ ਜੀ ਸਾਰਾ। ਅੱਗੇ ਗੁਰਦੁਆਰਾ ਸਾਹਿਬ ਦੀ ਜਿਹੜੀਆਂ ਦੁਕਾਨਾਂ ਗੁ- ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਤੁਹਾਨੂੰ ਜਾਂਦੇ ਹੋਏ ਦਿਖਾਈਆਂ ਸੀ ਨਾ, ਇਮਾਰਤ ਇਹ ਪੁਰਾਣੀ ਹੈਗੀ ਸਾਰੀ ਦੀ ਸਾਰੀ।
ਕਹਿੰਦੇ ਉਹੀ ਨੇ ਖੜ ਜਾਂਦੇ ਵੀ ਦਮ ਲੈਂਦੇ ਆ।
ਕਹਿੰਦੇ ਉਹੀ ਖੜ ਜਾਂਦੇ ਆ ਵੀ ਦਮ ਲੈ ਰਹੇ ਆ। ਉਹ ਤੱਕ ਦੇਖਿਓ ਹੁਣ ਜਾ ਕੇ, ਜੇ ਦੇਖ ਕੇ ਆਉਣਾ।
ਮੰਮੀ ਕਹਿੰਦਾ ਇਹਨਾਂ ਦੇ ਬੀਪੀ ਵੱਧ ਗਿਆ, ਚੈੱਕ
ਅੱਗੇ ਅੱਗੇ ਦੇਖਿਓ।
ਹੈ ਮੰਮੀ?
ਦੇਖ ਕੇ ਆਉਣਾ ਜੀ ਤਾਂ ਸਾਰਿਆਂ ਦਾ ਕਰਦਾ ਹੁੰਦਾ ਵੀ ਦੇਖ ਆਈਏ।
ਮੰਮੀ ਕਹਿੰਦੀ ਐ ਕਹਿੰਦੇ ਨੇ ਬੀਪੀ ਵੱਧ ਗਿਆ, ਚੈੱਕ ਕਰਾਉਣ ਚੱਲੇ।
ਹਾਂ, ਅੱਗੇ ਇਹਨਾਂ ਦਾ ਵੈਸੇ ਮਨ ਚ ਰੀਝ ਸੀ ਵੀ ਜਿਹੜਾ ਜਿੱਥੇ ਸਾਕਾ ਪੰਜਾ ਸਾਹਿਬ ਹੋਇਆ ਵੀ ਉਹ ਦੇਖ ਕੇ ਆਈਏ ਅਸੀਂ ਪੰਜਾ ਸਾਹਿਬ ਵਾਲੀ ਜਗ੍ਹਾ ਤੇ, ਪਰ ਉਹ ਸਟੇਸ਼ਨ ਤੇ ਹੈਗੀ ਹੁਣ ਦੂਰ ਹੈ ਇੱਥੋਂ, ਪਤਾ ਨਹੀਂ ਜਾਣ ਦੇਣਗੇ ਪਤਾ ਹੀ ਨਾ ਪੁੱਛਦੇ। ਹਾਂਜੀ ਹਾਂਜੀ ਆ ਗਏ ਜੀ।
ਵਧੀਆ ਦਰਸ਼ਨ ਹੋ ਗਏ।
ਜੀ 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 ਚਲਿਏ, ਚਲੋ ਜੀ ਫਿਰ ਅੰਦਰ।
ਤੁਸੀਂ ਆਪਣੀ ਫੈਮਿਲੀ ਦਾ ਵਲੌਗ ਬਣਾ ਰਹੇ ਹੋ?
ਹਾਂਜੀ ਜੀ ਜੀ। ਇਹ ਗੇਟ ਵੀ ਪੁਰਾਣਾ ਜੀ ਤੇ ਪੰਜਾ ਸਾਹਿਬ ਜੀ। ਲਓ ਜੀ, ਚਲੋ ਜੀ ਅੰਦਰ, ਬਚ ਕੇ ਜੀ, ਬਚ ਕੇ, ਸਿਰ ਬਚਾ ਕੇ, ਸਿਰ ਨੀਚੇ ਰੱਖ ਕੇ। ਇਹ ਇੰਨੀ ਕੀ ਮੋਹਲਤ ਹੁੰਦੀ ਹੈ ਜੀ ਪੰਜਾ ਸਾਹਿਬ ਤੋਂ ਬਾਹਰ ਨਿਕਲਣ ਦੀ, ਬਸ ਅੱਜ ਤੋਂ ਬਾਅਦ ਚ ਮੋਹਲਤ ਹੈ ਨਹੀਂ ਗੀ ਬਾਹਰ ਜਾਣ ਦੀ, ਇਸ ਚੁਗਿਰਦੇ ਦੇ ਅੰਦਰ ਅੰਦਰ ਰਹਿਣਾ ਗਾ ਆਪਾਂ।